ਨੜਿਨਵੇਂ ਰੁਪਏ ਦੀ ਰੇਂਜ ਸਰ, ਜਿੰਨਾ ਮਰਜ਼ੀ ਕੁਆਂਟੀਟੀ ਲਿਓ, ਜਿੰਨਾ ਮਰਜ਼ੀ ਕਟਾ ਕੇ ਲਿਓ। ਸ਼ਾਨਦਾਰ ਢਾਈ ਮੀਟਰ ਕੱਟ ਦਾ ਦੁਪੱਟਾ, ਮੋਤੀ ਲੈਸ ਲੱਗੀ ਪਈ ਆ। ਕਲਰ ਚਾਰਟ ਚੈੱਕ ਕਰਾਓ ਜੀ, ਕਿੰਨੇ ਪਿਆਰੇ ਪਿਆਰੇ ਰੰਗ ਆ। ਸਿਰਫ ਅੱਸੀ ਰੁਪਏ ਦੀ।
सर
ਥੋੜਾ ਚੈੱਕ ਕਰਾਓ ਜੀ, ਸਾਰੀ ਵੈਰਾਈਟੀ ਇੱਕੋ ਛੱਤ ਥੱਲੇ ਮਿਲ ਜੀ।
ये देखिए,
ਕਿੰਨੇ ਸੋਹਣੇ ਸੋਹਣੇ ਰੰਗ ਆ, ਕੁਆਂਟੀਟੀ ਦੀ ਕੋਈ ਕਮੀ ਨਹੀਂ ਹੈ। ਹੈਵੀ ਦੇ ਵਿੱਚ ਸਾਰੀ ਵੈਰਾਈਟੀ ਮਿਲ ਜਾਏਗੀ।
हाँ जी,
ਮੈਂ ਕਲਰ ਰੈੱਡ, ਮਹਿਰੂਨ, ਜਿਹੜਾ ਮਰਜ਼ੀ ਲੈ ਜਾਓ। ਛਾਲਾਂ ਡਿਜ਼ਾਈਨ ਮਿਲਣਗੇ ਪੰਜ ਤੋਂ ਛੇ।
ओके।
ਬੈਕ ਤੇ ਵੀ ਬਨਾਰਸੀ।
ये प्रॉपर जी बनारसी वीविंग वाले आर्टिकल्स हैं ये देखिए,
ਉਸਕਾ ਸਰ ਭਾਵੇਂ ਜਿੰਨਾ ਮਰਜ਼ੀ ਸਟਾਕ ਲੈ ਜਾਓ।
ये चेक कीजिए फुल क्वांटिटी के साथ में।
ਪੂਰੇ ਗਰਿਆਂ ਦੇ ਗਰੇ ਲੱਗੇ ਪਏ ਆ, ਕੰਬਲ ਮਿਲਣੇ ਵਾਲਾ ਵਿਦ ਬੈਗ ਦੇ ਨਾਲ। ਚਾਰ ਤੇ ਵੈਰਾਈਟੀ ਕੋਈ ਹਿਸਾਬ ਨਹੀਂ ਆਂਤਾਂ ਦੀ।
पहले तो आप ये लोकेशन देख लीजिए, लोकेशन रहने वाली है लुधियाना चंडीगढ़ हाईवे पे। पहले तो ये ना बिल्कुल आप आजू बाजू देखेंगे ना, पहले आपको सुनसान सा एरिया दिखेगा, बिल्कुल मार्केट वगैरह कोई नहीं है। लेकिन जो यहाँ पर रश है ना, ये सिर्फ एक जगह का रश है। ये देखते हैं एस के टेक्सटाइल मोरिंडा, जहाँ पे भी आपको ना मतलब कपड़े की वैरायटी में दाजन वरी हो गया, मतलब सूट्स की कलेक्शन में और हैंडलूम की वैरायटी है दूर दूर तक मैं आपको दिखाता हूँ जी। मतलब वो जो गाड़ियाँ दिख रही है ना, ये देखिए, ये इसके बैक साइड भी गाड़ी लगी हुई है और इसके अलावा यहाँ पे पार्किंग भी है साथ में, वहाँ पे भी रश है। तो वैसे दूर दूर से कस्टमर, सर कहाँ कहाँ से कस्टमर आते हैं आपके पास?
ਕਸਟਮਰ ਬਹੁਤ ਦੂਰੋਂ ਦੂਰੋਂ ਜੀ, ਅੱਸੀ ਪਰਸੈਂਟ ਕਸਟਮਰ ਚੰਡੀਗੜ੍ਹ, ਖਰੜ, ਮੋਹਾਲੀ ਤੇ ਆਉਂਦਾ, ਬਾਕੀ ਹਿਮਾਚਲ ਤੇ ਆਉਂਦਾ, ਬਹੁਤ ਦੂਰੋਂ ਦੂਰੋਂ ਕਸਟਮਰ ਆਉਂਦਾ।
हाँ जी,
ਕੋਈ ਜਿਹੜੇ ਆਪਣੇ ਰੇਟ ਆ ਨਾ ਮਾਰਕੀਟ ਤੋਂ ਬਿਲਕੁਲ ਹਟ ਕੇ ਆ, ਅੱਧੇ ਰੇਟ ਮਾਰਕੀਟ ਤੋਂ।
तो जैसा कि मैंने अभी जैसे अपकमिंग सीजन में शादी ब्याह आएगी, लोहड़ी आएगी,
ਜਿਵੇਂ ਸੀਜ਼ਨ ਚੱਲ ਰਿਹਾ ਜੀ, ਵਰਕ ਵਾਲੇ ਸੂਟ ਇੱਕ ਸੌ ਨੜਿਨਵੇਂ ਰੁਪਏ ਦਾ ਸਟਾਰਟ ਆ ਜੀ, ਜਿਹੜਾ ਮਾਰਕੀਟ ਸਾਢੇ ਤਿੰਨ ਸੌ ਚਾਰ ਸੌ ਦਾ ਵਿਕਦਾ, ਆਪਣਾ ਰੇਟ ਸਿਰਫ ਇੱਕ ਸੌ ਨੜਿਨਵੇਂ।
हाँ जी, तो इससे जितना रश लगा हुआ सिर्फ यहीं का ही है।
ਸਭ ਸਰ ਗੱਡੀਆਂ ਦਾ ਰਸ਼ ਕਰਕੇ ਗਾਹਕਾਂ ਨੂੰ ਬਹੁਤ ਫਾਇਦਾ ਮਿਲਦਾ, ਮਾਰਕੀਟ ਨੂੰ ਅੱਧੇ ਰੇਟਾਂ ਤੇ ਮਿਲਦੀ ਆ ਬਜਾਜੀ।
जैसे मिल्स वगैरह में आप देखते हैं वेयर हाउस बड़े बड़े मतलब होते हैं,
ਸਭ ਸਿੱਧਾ ਮਿੱਲਾਂ 'ਚ ਸੈਟਿੰਗ ਆ, ਪੂਰੀ ਕੁਆਂਟੀਟੀ 'ਚ ਕੱਪੜਾ ਚੱਕਦੇ, ਵੇਚਦੇ ਵੀ ਉਸ ਹਿਸਾਬ ਨਾਲ ਵੀ ਜਿਹੜਾ ਕਸਟਮਰ ਦਾ ਫਾਇਦਾ ਹੋਵੇ। ਜੇ ਮਾਰਕੀਟ ਦਾ ਬਿੱਲ ਬਣੂਗਾ ਲੱਖ ਰੁਪਏ, ਸਾਡੇ ਕੋਲ ਬਣੂਗਾ ਪੰਜਾਹ ਤੇ ਸੱਠ ਹਜ਼ਾਰ ਰੁਪਏ ਦਾ।
मतलब आप दे, हाँ जी, तो मतलब ये जितने आप देख रहे हैं ना, मतलब लोकेशंस की मतलब बात की जाए,
ਕੋਈ ਮਾਰਕੀਟ ਨੂੰ ਬਿਲਕੁਲ ਹਟ ਕੇ ਬੈਠੇ ਆ। ਮੇਨ ਲੁਧਿਆਣਾ ਹਾਈਵੇ ਰੋਡ ਸ਼ੋਰੂਮ ਆ, ਪਿੰਡ ਹੈਗਾ ਬੂਥਗੜ੍ਹ, ਐਸਕੇ ਟੈਕਸਟਾਈਲ ਫਰਮ ਆ। ਉਸ ਤੋਂ ਬਾਅਦ ਤੁਸੀਂ ਅੰਦਰ ਆ ਚੈੱਕ ਕਰੋ, ਬਹੁਤ ਵੈਰਾਈਟੀ ਆਈ ਪਈ ਆ।
हाँ जी, तो मतलब बहुत सारी वैरायटी आपको देखिए होलसेल में मिलने वाली है। जब आप यहाँ पे आएंगे ना, एक बेनिफिट और है जी, देखिए यहाँ पे आप आएंगे तो कैटरिंग वगैरह भी मतलब प्रॉपर है जी, और साइड में मतलब देख लीजिए पार्किंग वगैरह की स्पेस से लेके वैसे कोई दिक्कत नहीं आने वाली है आपको। लुधियाना से अगर आप आ रहे हैं या फिर आ रहे हैं चंडीगढ़ से या फिर अम्बाला, सर वैसे नज़दीक के शहर क्या क्या लगते हैं अपने इधर?
ਸਰ ਮੋਰਿੰਡਾ ਲੱਗਦਾ, ਸਮਰਾਲਾ ਲੱਗਦਾ, ਖਮਾਣੋ, ਰੋਪੜ, ਅਨੰਦਪੁਰ ਸਾਹਿਬ, ਕੁਰਾਲੀ।
हाँ जी,
ਬਹੁਤ ਜਿਹੜਾ ਗਾਹਕ ਆ ਰਿਹਾ ਨਾ, ਮੇਨ ਗਾਹਕ ਸਾਰਾ ਕਸਟਮਰ ਬਾਹਰੋਂ ਆ ਰਿਹਾ ਵੀ ਮਾਰਕੀਟ ਨੂੰ ਵੀ ਅੱਧੇ ਰੇਟਾਂ ਤੇ ਕੱਪੜਾ ਮਿਲਦਾ।
मतलब सीटिंग वगैरह की प्रॉपर है जी। तो बाकी की वीडियो देखने के लिए आप एंड तक बने रहिए, मतलब देखते हैं क्या क्या फायदा करो।
ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਆ, ਮਾਰਕੀਟ ਨੂੰ ਅੱਧੇ ਰੇਟਾਂ ਤੇ ਮਿਲਣੀ ਆ। ਬਜਾਜੀ ਐਡਰੈਸ ਹੈਗਾ S K textile Morinda, main Ludhiana highway, opposite Rajmahal palace.
तो सर हमने सुना जी बहुत ज़्यादा मतलब सूटों का धमाका कर रखा हुआ है।
ਸਰ ਸੂਟਾਂ ਧਮਾਕਾ ਵੀ ਰੇਟਾਂ ਨਾਲ ਹੁੰਦਾ ਹੈ, ਜੇ ਆਪਾਂ ਕਸਟਮਰ ਦਾ ਫਾਇਦਾ ਕਰੂੰਗੇ ਤਾਂ ਕਸਟਮਰ ਆਏਗਾ।
हाँ जी
ਜਿਵੇਂ ਆਹ ਸੂਟ ਆ, ਜੋਰਜੱਟ ਦਾ ਸੂਟ ਆ, ਪੂਰੇ ਫਰੰਟ ਤੇ ਵਰਕ ਆ। ਬਾਜ਼ਾਰ ਲੈਣ ਚਲੇ ਜਾਈਏ ਜੀ, ਹਜ਼ਾਰ ਰੁਪਏ ਦਾ ਸੂਟ ਵਿਕਦਾ।
जी,
ਠੀਕ ਆ ਜੀ, ਦੁਪੱਟਾ ਦੇਣਾ ਤੁਹਾਨੂੰ ਨਾਲ ਜੋਰਜੱਟ ਦਾ।
और ये चेक कीजिए, पहले तो इसकी क्वांटिटी आपको दिखाता हूँ जी, क्वांटिटी बहुत ज़्यादा है इन सब आइटमों में।
ਕੁਆਂਟੀਟੀ ਦੀ ਕੋਈ ਕਮੀ ਨਹੀਂ, ਭਾਵੇਂ ਟਰੱਕ ਭਰ ਕੇ ਲਿਓ ਜੀ। ਆ ਲਓ, ਇਹ ਸੂਟ ਲਾ ਕੇ ਦੇਣਾ ਜੀ ਸਾਢੇ ਤਿੰਨ ਸੌ ਰੁਪਏ ਦਾ।
तो सर क्या रेट में दे देंगे ये आइटम? मतलब ऐसी आइटम है साढ़े तीन सौ रुपये में।
ਇਦਾਂ ਦੀਆਂ ਵੈਰਾਈਟੀਆਂ, ਇਦਾਂ ਦੇ ਕਲਰ ਚਾਰਟ ਆ, ਦੇਖੋ ਜੀ ਕਿੰਨੇ ਸੋਹਣੇ ਸੋਹਣੇ ਕਲਰ ਚਾਰਟ ਆ। ਕੁਆਂਟੀਟੀ ਕੋਈ ਕਮੀ ਨਹੀਂ, ਜਿੰਨੀ ਮਰਜ਼ੀ ਲੈ ਜਾਓ।
ਉਹਦੇ ਬਾਅਦ ਚੈੱਕ ਕਰਾਓ ਜੀ ਵਿੰਟਰ ਦਾ ਸੂਟ ਆ ਲਓ।
मतलब ये ये चेक कीजिए, ये आर्टिकल तो मिलेंगे मिलेंगे।
ਇਹ ਸਰ ਸਾਢੇ ਤਿੰਨ ਸੌ ਦਾ ਪੈਣਾ, ਬਾਜ਼ਾਰ ਵਿਕਦਾ ਜੀ ਨੌ ਸੌ ਅੱਠ ਸੌ ਦਾ ਸੂਟ।
हाँ जी,
ਇਹ ਆ ਗਿਆ ਗਰਮ ਪਸ਼ਮੀਨਾ ਸਾਰਾ ਡਿਜੀਟਲ ਦੇ ਵਿੱਚ, ਕੋਈ ਨਹੀਂ ਲੈਣਾ ਹਜ਼ਾਰ ਰੁਪਿਆ, ਕੋਈ ਨਹੀਂ ਲੈਣਾ ਨੌ ਸੌ ਰੁਪਿਆ।
ओके
ਬੋਟਮ ਮਿਲੇਗੀ ਨਾਲ ਪਿਓਰ ਵਿੰਟਰ ਦੀ।
जी।
ਜਿਹੜੀ ਇਹਦੀ ਸ਼ਾਲ ਆ ਜੀ ਉਹ ਵੀ ਰਹੇਗੀ ਪ੍ਰੋਪਰ ਢਾਈ ਮੀਟਰ ਕੱਟਦੀ ਆ। ਲਓ ਚੈੱਕ ਕਰਾਓ।
तो सर ये कितने में? ये तो महंगा होगा ये,
ਇਹ ਸੂਟ ਸਰ ਸਾਢੇ ਚਾਰ ਸੌ ਦਾ ਲਾ ਕੇ ਦੇਣਾ ਆਪਾਂ ਨੇ, ਸਾਢੇ ਚਾਰ ਸੌ ਦੀ ਰੇਂਜ 'ਚ ਜਿੰਨੇ ਮਰਜ਼ੀ ਕਲਰ ਚਾਰਟ ਲੈ ਜਾਓ, ਰੇਟ ਕਰਤਾ ਸਾਢੇ ਚਾਰ ਸੌ ਰੁਪਏ।
मतलब साढ़े चार सौ रुपये में ये वाली आइटम है। एक मिनट एक मिनट सर, इस साइड चलते हैं एक बार, इस साइड भी हमारे कस्टमर का फायदा कर दीजिए इस साइड में।
ਆ ਲਓ ਜੀ, ਇੱਧਰ ਚੈੱਕ ਕਰਾਓ ਜੀ ਤੁਸੀਂ ਆਹ ਵਾਲੀਆਂ। ਇਹ ਹੈਗਾ ਵਿਸਕੋਸ ਔਰਗੰਜਾ ਸਾਰਾ ਡਿਜੀਟਲ ਦੇ ਵਿੱਚ, ਪੰਜ ਮੀਟਰ ਸੂਟ ਮੀਟਰ ਮਾਰ ਕੇ ਦਵਾਂਗੇ ਨੜਿਨਵੇਂ ਰੁਪਏ ਦਾ ਜੀ।
हाँ जी सर, नाइन्टी नाइन रुपीज़ में।
ਨੜਿਨਵੇਂ ਰੁਪਏ ਦੀ ਰੇਂਜ ਸਰ, ਜਿੰਨਾ ਮਰਜ਼ੀ ਕੁਆਂਟੀਟੀ ਲੈ ਜਾਓ, ਜਿੰਨਾ ਮਰਜ਼ੀ ਕਟਾ ਕੇ ਲੈ ਜਾਓ।
और ये चेक कीजिए नाइन्टी नाइन बुटीक वालों के लिए मैं कहता हूँ जी आज की वीडियो ही बड़े फायदे वाली है ये वाली।
ਉਹਦੇ ਬਾਅਦ ਆ ਦੇਖੋ ਜੀ ਫੈਬਰਿਕ ਸ਼ਿਮਰ ਬੇਸ ਆ, ਦੇਖੋ ਸ਼ਿਮਰ ਬੇਸ ਦੇ ਸੂਟ ਪੰਜ ਪੰਜ ਮੀਟਰ ਦੀ ਕੱਟ, ਭਾਵੇਂ ਲੈ ਜਾਓ ਗਲਾਸ ਔਰਗੰਜਾ, ਭਾਵੇਂ ਲੈ ਜਾਓ ਬਰਬਰੀ, ਰੇਟ ਇੱਕੋ ਪੈਣਾ ਜੀ ਇੱਕ ਸੌ ਪਝੱਤਰ ਰੁਪਏ ਦਾ ਸੂਟ।
ये चेक कीजिए, ये देखिए शिमर बेस में। हाँ जी, तो मतलब ये डिफरेंट डिफरेंट टाइप के फैब्रिक सबको मिल जाएंगे ये वाले।
ਸਾਰੇ ਅਲੱਗ-ਅਲੱਗ ਫੈਬਰਿਕ, ਜਿਹੜਾ ਮਰਜ਼ੀ ਛਾਣ ਕੇ ਲੈ ਜਾਓ, ਗਲਾਸ ਔਰਗੰਜਾ, ਬਰਬਰੀ, ਟਿਸ਼ੂ, ਜਿਹੜਾ ਮਰਜ਼ੀ ਲੈ ਜਾਓ, ਰੇਟ ਸਿਰਫ ਇੱਕ ਸੌ ਪਝੱਤਰ ਰੁਪਏ ਦੀ ਰੇਂਜ 'ਚ
ये वन सेवेंटी फाइव की रेंज है जी, आप स्क्रीनशॉट ले सकते हैं। और अगर आपको बात की जाए ना मतलब कंबल वगैरह की और बेडशीट वगैरह की सारी रेंज आपको एक ही शॉप पे मिल जाएंगी।
ਸਾਰੀ ਰੇਂਜ ਮਿਲੇਗੀ। ਆ ਚੈੱਕ ਕਰਾਓ ਜੀ, ਇੱਧਰ ਆ ਗਈ ਚਲੋ
तो अगर आपने दाज एंड वरी के लिए वैरायटी भी लेनी हो ना तो उसके लिए तो बेस्ट शॉप रहने वाली है, क्योंकि आप देख रहे हो इतना रश है इन्हीं सब आइटमों को लेने के लिए। तो आप फटाफट से एक बार विजिट जरूर करें यहाँ पे सर।
ਆ ਚੈੱਕ ਕਰਾਓ ਜੀ, ਇਹ ਹੈਗਾ ਜੀ ਵੈਲਵਟ ਦਾ ਸੂਟ, ਕੋਰੀਅਨ ਵੈਲਵਟ, ਬਾਟਮ ਰਹੇਗੀ ਨਾਲ ਪਲੇਨ, ਬਾਜ਼ਾਰ ਵਿਕਦਾ ਸਾਢੇ ਤਿੰਨ ਸੌ ਦਾ, ਇਹ ਸੂਟ ਲਾ ਕੇ ਦੇਣਾ ਗਰਮ ਸੂਟ ਇੱਕ ਸੌ ਪਝੱਤਰ ਰੁਪਏ ਦਾ।
हाँ जी, वेलवेट की आइटम है। ओके सर, वन सेवेंटी फाइव में।
ਸਰ ਜਿੰਨਾ ਮਰਜ਼ੀ ਕਟਾ ਕੇ ਲੈ ਜਾਓ, ਇੱਕ ਸੌ ਪਝੱਤਰ ਰੁਪਏ ਦੀ ਰੇਂਜ 'ਚ। ਆ ਲਓ, ਆ ਰਹੇਗੀ ਸ਼ਰਟ, ਨਾਲ ਰਹੇਗੀ ਬਾਟਮ, ਰੇਟ ਕਰਤਾ ਇੱਕ ਸੌ ਪਝੱਤਰ, ਜੇ ਮਾਰਕੀਟ ਸਾਢੇ ਤਿੰਨ ਸੌ ਰੇਟ ਹੋਊਗਾ ਤਾਂ ਇੱਕ ਸੌ ਪਝੱਤਰ ਰੁਪਏ ਦੇ ਲਵਾਂਗੇ ਪੈਸੇ ਆਪਾਂ।
हाँ जी, ओके।
ਚੈੱਕ ਕਰਾਓ, ਆ ਲਓ, ਕੁਆਂਟੀਟੀ ਦੀ ਕੋਈ ਕਮੀ ਨਹੀਂ, ਜਿੰਨਾ ਮਰਜ਼ੀ ਕਟਾ ਕੇ ਲੈ ਜਾਓ।
तो मतलब चेक कीजिए एक सौ पचहत्तर रुपए की रेंज में जी।
ਉਸ ਤੋਂ ਬਾਅਦ ਚੈੱਕ ਕਰਾਓ ਜੀ ਕਟਰਾਈ, ਆ ਲਓ, ਇਹ ਸੂਟ ਕਟਰਾਈ ਦਾ ਜੀ।
तो मतलब ये सारी मतलब फैंसी आपके लिए, मतलब जो वेलवेट होती है ना, बस वो चीजें आपके लिए हैं।
ਆ ਲਓ, ਇਹ ਆ ਗਈ ਸਰ ਕਟਰਾਈ ਦੇ ਵਿੱਚ।
हाँ जी,
ਇਹ ਸੂਟ ਬਾਜ਼ਾਰ ਸੇਲ ਹੁੰਦਾ ਪੰਜ ਸੌ ਸਾਢੇ ਪੰਜ ਸੌ ਦਾ।
वही हैवी है।
ਕਟਰਾਈ ਦੀ ਸ਼ਰਟ ਤੇ ਬਾਟਮ ਵੀ ਰਹੇਗੀ ਕਟਰਾਈ ਦੀ।
हाँ जी,
ਇਹ ਸੂਟ ਲਾ ਕੇ ਦੇਣਾ ਸਿਰਫ ਢਾਈ ਸੌ ਰੁਪਏ ਦੀ ਰੇਂਜ 'ਚ, ਢਾਈ ਸੌ ਰੁਪਏ ਦੀ ਰੇਂਜ 'ਚ ਪੂਰੀ ਕੱਟ ਰਹੇਗੀ, ਡੇਢ ਮੀਟਰ ਪਨੇ ਦੀ ਕੁਆਲਿਟੀ ਹੈ, ਚੈੱਕ ਕਰਾਓ।
मतलब ढाई सौ रुपए की रेंज में, और कट वगैरह पूरी प्रॉपर मिलेगी जी।
ਕਲਰ ਚਾਰਟ ਤੇ ਕੁਆਂਟੀਟੀ ਦੀ ਕੋਈ ਕਮੀ ਨਹੀਂ, ਢਾਈ ਸੌ ਰੁਪਏ ਦਾ ਸੂਟ ਆ ਲਓ।
मतलब सिर्फ और सिर्फ ढाई सौ। अरे चलिए इन आइटमों का तो फायदा हो सर। जो डमियाँ लगी हुई है ना इस साइड में, इधर देखना सर, ये वाली जो ये आइटमें लगी हुई है।
ਇਹ ਸਾਰੇ ਹੈਗੇ ਆ ਪਾਰਟੀ ਵੇਅਰ, ਜਿਵੇਂ ਮੋਰਾਂ ਵਾਲਾ ਸੂਟ ਆ ਸਤਾਈ ਪਚਾਨਵੇਂ ਆ, ਪਿਓਰ ਕਰੇਪ ਦਾ ਸੂਟ ਆ ਦੋ ਹਜ਼ਾਰ ਪਚਾਨਵੇਂ ਰੁਪਏ।
हाँ जी, ये वेलवेट के ऊपर। हाँ जी,
ਅਲੱਗ-ਅਲੱਗ ਰੇਂਜ ਦੀ ਵੈਰਾਈਟੀ ਬਹੁਤ ਆ।
मतलब नाइन्टी नाइन से शुरू करके
ਸੌ ਰੁਪਏ ਤੇ ਸਟਾਰਟ ਹੋ ਕੇ ਭਾਵੇਂ ਤੁਸੀਂ ਪੱਚੀ ਤੀਹ ਹਜ਼ਾਰ ਤੱਕ ਸੂਟ ਲੈ ਲਓ, ਸਾਰੀ ਵੈਰਾਈਟੀ ਇੱਕੋ ਛੱਤ ਥੱਲੇ ਮਿਲ ਜਾਣੀ, ਭਾਵੇਂ ਲਹਿੰਗੇ ਲੈਣੇ ਆ ਭਾਵੇਂ ਲੈਣੇ ਰੈਡੀਮੇਡ।
मतलब हाँ जी, ओके।
ਆ ਦੇਖੋ ਜਿਵੇਂ ਆਹ ਸੂਟ ਆ ਜੀ, ਇਹ ਪਿਓਰ ਵਿੰਟਰ ਦਾ ਸੂਟ ਆ ਜੀ, ਚੈੱਕ ਕਰੋ।
तो ये देख कीजिए, तो चेक कीजिए मतलब विंटर के आर्टिकल्स।
ਆ ਲਓ, ਸੂਟ ਰਹੇਗਾ ਪੂਰਾ ਜੀ ਗਰਮ ਆਲ ਓਵਰ ਪੰਜ ਮੀਟਰ।
हाँ जी, हाँ जी,
ਆ ਚੈੱਕ ਕਰਾਓ ਜੀ, ਪੰਜ ਮੀਟਰ ਸੂਟ, ਜਿਹੜਾ ਦੁਪੱਟਾ ਮਿਲਣਾ ਜੀ ਪਿਓਰ ਦਾ, ਹਾਫ ਪਿਓਰ ਦਾ ਦੁਪੱਟਾ ਪ੍ਰਿੰਟ, ਰੇਟ ਕੀ ਕਰਤਾ?
हाँ जी,
ਸਾਢੇ ਤਿੰਨ ਸੌ ਦਾ ਸੂਟ, ਸਾਢੇ ਤਿੰਨ ਸੌ ਦਾ।
मतलब इस आइटम का साढ़े तीन सौ रुपये,
ਢਾਈ ਸੌ ਦੀ ਤਾਂ ਇਕੱਲੀ ਚੁੰਨੀ ਆਉਂਦੀ ਆ ਪਿਓਰ ਦੀ, ਉਹਨੂੰ ਸੂਟ ਦੇ ਨਾਲ ਚੁੰਨੀ ਲਾ ਕੇ ਦੇਣੀ ਆ ਢਾਈ ਸੌ ਰੁਪਏ ਦੀ ਰੇਂਜ 'ਚ।
मतलब फायदा ही होगा जी प्रॉपर।
ਵੈਰਾਈਟੀ ਬਹੁਤ ਆ, ਵੈਰਾਈਟੀ ਦੀ ਕੋਈ ਕਮੀ ਨਹੀਂ ਆ। ਚੈੱਕ ਕਰੋ, ਇਦਾਂ ਦੇ ਲੈਣੇ ਆ, ਇਹ ਵਿੰਟਰ ਦੇ ਚੈੱਕ ਕਰੋ ਜੀ, ਸਾਢੇ ਚਾਰ ਸੌ ਰੁਪਏ ਦੀ ਰੇਂਜ।
हाँ जी, मतलब ये सारे ये विंटर के आर्टिकल्स हैं, चेक कीजिए
ਚਲੋ ਵੈਰਾਈਟੀ ਬਹੁਤ ਆ ਜੀ, ਸੌ ਰੁਪਏ ਦੇ ਸੂਟ ਸਟਾਰਟ ਹੋ ਜਾਂਦਾ।
जी। वैसे अगर किसी ने भी, मैं कहता हूँ जी होलसेल में लेना हो ना, वैसे होलसेल में अगर दाजन भरी के लिए आप सिंगल डबल सब मिल जाएंगे आपको यहाँ पे।
ਚੈੱਕ ਕਰੋ, ਬਾਟਮ ਨਾਲ ਰਹੇਗੀ ਸ਼ਾਲ ਪ੍ਰਿੰਟ, ਡਿਜ਼ਾਈਨ ਮਿਲਣਗੇ ਪੰਦਰਾਂ ਤੋਂ ਵੀਹ।
ओके,
ਰੇਟ ਕਰਤਾ ਸਾਢੇ ਚਾਰ ਸੌ ਰੁਪਏ। ਚੈੱਕ ਕਰੋ, ਸਾਢੇ ਚਾਰ ਸੌ ਦੀ ਰੇਂਜ 'ਚ ਜਿਹੜੀ ਮਰਜ਼ੀ ਕਲਰ ਚਾਰਟ ਲੈ ਜਾਓ।
मतलब सिर्फ और सिर्फ साढ़े चार सौ रुपये ओनली।
ਆ ਦੇਖੋ, ਭਾਵੇਂ ਇਦਾਂ ਦੇ ਕੈਟਲੌਗ ਵਾਲੇ ਪੀਸ ਲੈਣੇ ਆ, ਸਾਰੀ ਵੈਰਾਈਟੀ, ਪੂਰਾ ਨੈਕ ਤੇ ਵਰਕ, ਸ਼ਾਲ ਰਹੇਗੀ ਪ੍ਰੋਪਰ ਡਿਜੀਟਲ ਦੇ ਵਿੱਚ।
हाँ जी, ये देखिए ने ये देखिए डिजिटल के ऊपर शॉल।
ਕੋਈ ਲੁੱਟ ਨਹੀਂ, ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਸਾਢੇ ਚਾਰ ਸੌ ਦੀ ਰੇਂਜ ਆ ਚੈੱਕ ਕਰਾਓ।
और ये चेक कीजिए, इस टाइप की आइटम भी बहुत मिलेंगी आपको यहाँ पे साढ़े चार सौ रुपये में।
ਆ ਲਓ, ਇਹ ਵੀ ਸਾਢੇ ਚਾਰ ਸੌ ਰੁਪਏ। ਸਾਢੇ ਚਾਰ ਸੌ ਦੀ ਰੇਂਜ 'ਚ ਘੱਟੋ ਘੱਟ ਸੌ ਤੇ ਡੇਢ ਸੌ ਡਿਜ਼ਾਈਨਿੰਗ ਮਿਲ ਜੇਗੀ ਜੀ ਗਰਮ ਦੇ ਵਿੱਚ।
हाँ जी,
ਵੈਰਾਈਟੀ ਬਹੁਤ। ਅੱਗੇ ਚੱਲੋ ਜੀ। ਆ ਲਓ, ਇਹ ਆ ਗਈ ਸਰ ਵੈਲਵਟ, ਚੈੱਕ ਕਰਾਓ ਜੀ।
तो वैसे आप अंदर आएंगे तो अंदर भी देखना फुल रश।
ਇੱਕ ਆ ਚੀਜ਼ ਚੈੱਕ ਕਰਾਓ ਜੀ। ਆ ਲਓ,
हाँ जी,
ਪਿਓਰ ਵਿੰਟਰ ਦਾ ਸੂਟ ਆ ਜੀ। ਆ ਲਓ, ਇਹ ਸਮਝ ਲਓ ਵੀ ਹੁਣ ਨਵੀਂ ਤਿਆਰੀ ਕਰਾਈ ਆ।
तो चेक कीजिए विंटर के आर्टिकल्स,
ਦੇਖੋ ਜੀ, ਇਹਦੀ ਸਾਰਾ ਗੋਲਡ ਫਾਇਲ ਦਾ ਕੰਮ ਹੋਇਆ ਪਿਆ, ਨੈਕ ਤੇ ਬਟਨ ਆ, ਚੈੱਕ ਕਰੋ ਜੀ। ਬਾਟਮ ਰਹੇਗੀ ਨਾਲ, ਸ਼ਾਲ ਰਹੇਗੀ ਸਾਰੀ ਡਿਜੀਟਲ। ਬਾਜ਼ਾਰ ਸੂਟ ਵਿਕਦਾ ਹਜ਼ਾਰ ਰੁਪਏ, ਗਿਆਰਾਂ ਸੌ ਰੁਪਏ। ਐਸਕੇ ਨੇ ਭਾਰੀ ਲਾਤੀ ਸੇਲ, ਲੋਹੜੀ ਤੱਕ ਕਰਨੇ ਆ ਫਾਇਦੇ, ਸਾਢੇ ਚਾਰ ਸੌ ਦੀ ਰੇਂਜ। ਚਲੋ ਸਾਢੇ ਚਾਰ ਸੌ ਵੀਰ ਜੀ, ਮੈਂ ਕਿਹਾ ਮੇਰਾ ਚੈਲੰਜ ਆ, ਕੋਈ ਦੇ ਜਵੇ ਸੂਟ ਕਰ ਦੇਂਗੇ ਫ੍ਰੀ।
मतलब ये सिर्फ और सिर्फ साढ़े चार सौ। आगे ना
ਆ ਲਓ, ਸਾਢੇ ਚਾਰ ਸੌ ਦੀ ਰੇਂਜ ਚ ਕਲਰ ਚਾਰਟ ਸੁਪਰ ਪਾਸ, ਜਿਹੜੀਆਂ ਸ਼ਾਲਾਂ ਰਹਿਣੀਆਂ ਸਾਰੀਆਂ ਡਿਜੀਟਲ ਦੇ ਵਿੱਚ ਆ, ਚੈੱਕ ਕਰੋ।
क्या बात है जी, मतलब मतलब फुल डिजिटल के ऊपर है सारी आइटम ये
ਸਾਢੇ ਚਾਰ ਸੌ ਦੀ ਰੇਂਜ ਚ ਬਹੁਤ ਸੋਹਣਾ ਕਲਰ ਚਾਰਟ ਆ।
जी। सर एक आइटम ये रह गई अपनी ये वाली, आ देखो जी, ये खुली हुई आइटम एक ही वही सेम है, तो चेक कीजिए।
ਓਏ ਹੋਏ, ਆ ਰਹੇਗੀ, ਇਹ ਤਾਂ ਸਭ ਤੋਂ ਸੋਹਣੀ ਆ ਜੀ। ਉਹ ਚੈੱਕ ਕਰੋ ਜੀ, ਆ ਲਓ, ਇਹ ਰਹੇਗੀ ਜੀ ਵੈਲਵਟ ਦੀ ਸ਼ਰਟ ਆ, ਚੈੱਕ ਕਰਾਓ।
हाँ जी, तो चेक कीजिए बस प्रॉपर,
ਪਹਿਲਾਂ ਚੈੱਕ ਕਰਾਓ ਨੈਕ ਤੇ ਟੋਟਲੀ ਹੈਂਡ ਵਰਕ, ਉਹ ਤੋਂ ਬਾਅਦ ਘੇਰਾ ਚੈੱਕ ਕਰਾਓ ਜੀ, ਘੇਰਾ ਸਾਰਾ ਘੇਰੇ ਤੇ ਹੈਂਡ ਵਰਕ, ਬਾਟਮ ਰਹੇਗੀ ਵੈਲਵਟ ਦੀ।
मतलब सेम ऐसा इस पे भी ये देखिए जी।
ਸ਼ਾਲ ਚੈੱਕ ਕਰਾਓ ਜੀ, ਕਿੰਨੀ ਪਿਆਰੀ ਆ। ਲਓ,
तो देखिए इसकी लेंथ चेक करा दें, लेंथ भी प्रॉपर है इसकी लेंथ,
ਪ੍ਰੋਪਰ ਢਾਈ ਢਾਈ ਮੀਟਰ ਦੀ ਕੱਟ ਦੀਆਂ ਜੀ। ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਦਾ ਸੂਟ ਵਿਕਦਾ ਬਾਜ਼ਾਰ 'ਚ, ਸਾਢੇ ਪੰਜ ਸੌ ਲਾ ਕੇ ਦੇਣਾ।
मतलब ये वाली आइटम भी
ਸਾਢੇ ਪੰਜ ਸੌ ਦੀ ਰੇਂਜ 'ਚ ਕਲਰ ਚਾਰਟ ਚੈੱਕ ਕਰਾਓ ਜੀ। ਆ ਲਓ, ਕੁਆਂਟੀਟੀ ਦਾ ਸਰ ਕੋਈ ਕਮੀ ਨਹੀਂ।
और क्वांटिटी भी पूरी पूरी है जी,
ਆ ਲਓ, ਜਿੰਨਾ ਮਰਜ਼ੀ ਪਾਰਸਲਾਂ ਦੇ ਪਾਰਸਲ ਬੰਦ ਪਏ ਆ।
प्रॉपर क्वांटिटी पूरी है।
ਸਾਢੇ ਪੰਜ ਸੌ ਦੀ ਰੇਂਜ 'ਚ ਟੋਟਲੀ ਹੈਂਡ ਵਰਕ ਦਾ ਕੰਮ ਆ, ਰੇਟ ਸਾਢੇ ਪੰਜ ਸੌ ਰੁਪਏ।
हाँ जी, साढ़े पाँच सौ रुपये ओनली।
ਬਹੁਤ ਵੈਰਾਈਟੀ ਹੈ ਵੀਰ ਜੀ, ਬਹੁਤ ਵੈਰਾਈਟੀ ਆ। ਜਾਓ ਇੱਧਰ ਨੂੰ,
तो वैसे ऐसी वैरायटी के लिए एक बार विजिट कीजिए। अभी आपको ना एक अभी आप वीडियो में बने रहे, मतलब बेडशीट वगैरह की रेंज भी बहुत है यहाँ पे।
ਆ ਲਓ, ਬਹੁਤ ਵੈਰਾਈਟੀ ਆ। ਚੈੱਕ ਕਰੋ ਜੀ, ਬਚਿੱਤਰਾ ਦਾ ਸੂਟ ਆ, ਚੈੱਕ ਕਰੋ ਬਚਿੱਤਰਾ ਦਾ ਸੂਟ, ਪੂਰੇ ਫਰੰਟ ਤੇ ਵਰਕ।
हाँ जी,
ਦੁਪੱਟੇ ਦੀ ਗੱਲ ਕਰਦੀ ਹੈ, ਦੁਪੱਟਾ ਵੀ ਰਹੇਗਾ ਟੂ ਸਾਈਡ ਕੱਟ ਵਰਕ ਵਾਲਾ।
हाँ जी,
ਇਹ ਕੋਈ ਸੱਤ ਸੌ ਅੱਠ ਸੌ ਦਾ ਨਹੀਂ ਮਿਲਣਾ ਤੁਹਾਨੂੰ, ਸਾਢੇ ਤਿੰਨ ਸੌ ਰੁਪਏ ਦਾ ਸੂਟ, ਸਾਢੇ ਤਿੰਨ ਸੌ ਦੀ ਰੇਂਜ 'ਚ ਭਾਵੇਂ ਵਿਚਿੱਤਰਾ ਲੈ ਲਓ, ਭਾਵੇਂ ਲੈ ਲਓ ਜੋਰ ਜੱਟ, ਦੁਪੱਟੇ ਸਭ ਦੇ ਮਿਲਣਗੇ ਨਾਲ ਵਰਕ।
मतलब साढ़े तीन सौ रुपये में कलर वगैरह प्रॉपर मिलेंगे इसमें,
ਰੇਟ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ।
मतलब क्वांटिटी की कोई कमी नहीं है जी।
ਉਹ ਸਰ ਮੈਂ ਕਿਹਾ ਭਾਵੇਂ ਤੁਸੀਂ ਬੰਦ ਦੇ ਬੰਦ ਪਾਰਸਲ ਲੈ ਜਾਓ, ਕੁਆਂਟੀਟੀ ਦੀ ਕੋਈ ਕਮੀ ਨਹੀਂ। ਆਪਣਾ ਮੇਨ ਕੰਮ ਹੈਗਾ ਹੋਲਸੇਲ ਦਾ। ਆ ਲਓ
वैसे ऐसा है ना कि देखिए होलसेल में भी आपके लिए फायदा करवा रहे हैं पूरी आइटमों में, इन सब आइटमों में
ਸਾਰੇ ਦੇਖੋ, ਕਲਰ ਚਾਰਟ ਬਹੁਤ ਹੈ ਚ, ਬਾਰਾਂ ਤੇਰਾਂ ਕਲਰ ਚਾਰਟ ਆ।
जी। अगर किसी को रेड पे चाहिए ना, रेड पे आर्टिकल वो भी मिल जाएगा।
ਸਾਢੇ ਤਿੰਨ ਸੌ ਰੁਪਏ ਜੀ। ਆ ਲਓ, ਭਾਵੇਂ ਲਾਈਟ ਕਲਰ ਚਾਰਟ ਲੈ ਲਓ।
हाँ जी,
ਆ ਦੁਪੱਟਾ ਦੇਖੋ ਜੀ, ਕਿੰਨਾ ਪਿਆਰਾ ਮਕੈਸ਼ ਦਾ ਵਰਕ ਹੋਇਆ ਵਾ ਨਾਲ, ਚੈੱਕ ਕਰਾਓ ਜੀ। ਆ ਲਓ, ਤੇ ਕੋਈ ਸੱਤ ਸੌ ਕੋਈ ਅੱਠ ਸੌ ਨਹੀਂ ਲੈਣਾ, ਸਾਢੇ ਤਿੰਨ ਸੌ ਰੁਪਏ ਦੀ ਰੇਂਜ 'ਚ।
ये देखिए साढ़े तीन सौ रुपये में।
ਵੈਰਾਈਟੀ ਬਹੁਤ ਆ, ਜਿੰਨੀ ਮਰਜ਼ੀ ਲੈ ਜਾਓ ਵੈਰਾਈਟੀ।
तो वैसे ऐसा है ना कि वैरायटी लेने के लिए फटाफट से आना पड़ेगा जी आपको।
ਇਹਦੇ ਮੁੱਠੇ ਚੱਕ ਲੱਗੇ ਵੀਰੇ।
जो एड्रेस वगैरह प्रॉपर मेंशन है, ये देखिए।
ਆ ਚੈੱਕ ਕਰਾਓ ਜੀ, ਜਿਹਨੇ ਲੈਣੇ ਆ ਦੇਣ ਲੈਣ ਨੂੰ ਸੂਟ ਇਦਾਂ ਦੇ।
हाँ जी,
ਇਹਦਾ ਰੇਟ ਕੀ ਕਰਤਾ ਜੀ? ਕੋਈ ਸਾਢੇ ਤਿੰਨ ਸੌ ਨਹੀਂ, ਕੋਈ ਚਾਰ ਸੌ ਨਹੀਂ, ਕੋਈ ਤਿੰਨ ਸੌ ਨਹੀਂ, ਇੱਕ ਸੌ ਨੜਿਨਵੇਂ ਦਾ ਸੂਟ।
वन नाइन्टी नाइन में।
ਸਾਰੇ ਇੱਕ ਸੌ ਨੜਿਨਵੇਂ ਦਾ ਸੂਟ, ਦੁਪੱਟੇ ਮਿਲਣਗੇ ਨਾਲ ਕੰਟਰਾਸਟ ਵਰਕ ਕੀਤੇ ਵੇ।
तो ये चेक कीजिए, वर्क किए हुए आर्टिकल्स हैं प्रॉपर। फटाफट से स्क्रीनशॉट लेते रहें जल्दी जल्दी
ਆ ਚੈੱਕ ਕਰਾਓ, ਭਾਵੇਂ ਲੈਣੇ ਸੀ ਪਿਓਰ ਪੀਸੀ ਕੋਟਨ, ਕੋਈ ਇੰਡੋ ਨਹੀਂ, ਪਿਓਰ ਪੀਸੀ ਕੋਟਨ ਤੇ ਪੀਸੀ ਕੋਟਨ ਰਹੇਗੀ।
जी।
ਦੁਪੱਟਾ ਇਸ ਦਾ ਵੀ ਰਹੇਗਾ ਵਰਕ। ਇਹ ਕਿੰਨੇ ਦਾ ਦੇਣਾ?
ये देखिए
ਇਹ ਵੀ ਇੱਕ ਸੌ ਨੜਿਨਵੇਂ ਰੁਪਏ ਦਾ।
वन नाइन्टी नाइन में।
ਉਹ ਮੈਂ ਕਿਹਾ ਕੁਆਂਟੀਟੀ ਦਿਖਾਊਂਗਾ ਤੁਹਾਨੂੰ, ਪਹਿਲਾਂ ਤੁਸੀਂ ਇਹ ਦਿਖਾਓ। ਆ ਲਓ, ਇਦਾਂ ਦੇ ਮਿਲਨੇ ਆ ਕਲਰ ਚਾਰਟ।
ये चेक कीजिए,
ਆ ਚੈੱਕ ਕਰਾਓ ਇੱਕ ਵਾਰ ਪੀਸੀ ਵਾਲੇ ਵੀ।
ये देखिए, बस बहुत बढ़िया बढ़िया आइटम है जी। फटाफट से स्क्रीनशॉट लेते रहें
ਆ ਚੈੱਕ ਕਰਾਓ, ਇਦਾਂ ਦੀਆਂ ਵੈਰਾਈਟੀਆਂ ਕੰਟਰਾਸਟ ਮਿਲਨੇ ਆ, ਦੁਪੱਟੇ ਇਦਾਂ ਦੇ ਵਰਕ ਕੀਤੇ ਵੇ।
जी। हाँ जी, वर्क किए हुए
ਸਰ ਕੋਈ ਸੂਟ ਨਹੀਂ ਮਿਲਣਾ ਇੱਕ ਸੌ ਨੜਿਨਵੇਂ ਰੁਪਏ ਚ, ਇੱਕੋ ਜਗ੍ਹਾ ਮਿਲਣਾ S K Textile Morinda, main Ludhiana highway, opposite Rajmahal palace.
जी।
ਰੇਟ ਕਰਤਾ ਇੱਕ ਸੌ ਨੜਿਨਵੇਂ ਰੁਪਏ।
वन नाइन्टी नाइन की रेंज में चेक कीजिए, बहुत आइटम है जी।
ਆ ਲਓ, ਇਦਾਂ ਦੇ ਮਿਲਨੇ ਆ ਕਲਰ ਚਾਰਟ ਚਾਰ ਚਾਰ ਰੰਗਾਂ ਦੇ।
ये देखिए,
ਆ ਲਓ, ਭਾਵੇਂ ਤੁਸੀਂ ਵੇਚਣ ਵਾਸਤੇ ਲੈ ਕੇ ਜਾਣੇ ਆ, ਆ ਲਓ, ਭਾਵੇਂ ਪਾਰਸਲਾਂ ਦੇ ਪਾਰਸਲ ਬੰਦ ਲੈ ਜਾਓ, ਰੇਟ ਇੱਕੋ ਪੈਣਾ ਇੱਕ ਸੌ ਨੜਿਨਵੇਂ ਰੁਪਏ।
तो बस बहुत आइटम है आपके लिए।
ਸੂਟ ਸੂਟ ਰਹੇਗਾ ਪੂਰਾ ਪੰਜ ਮੀਟਰ ਜੀ, ਚੈੱਕ ਕਰਾਓ ਉਧਰ। ਆ ਲਓ, ਪਿਓਰ ਗਰਮ ਵਿੰਟਰ ਦਾ ਸੂਟ ਆ ਜੀ, ਚੈੱਕ ਕਰਾਓ।
ये चेक कीजिए, पूरा प्रॉपर पाँच मीटर का सूट रहने वाला है आपके लिए। हाँ जी,
ਕਲਰ ਚਾਰਟ ਮਿਲਣਗੇ ਸੁਪਰ ਪਾਸ। ਇਹਦੇ ਨਾਲ ਲਵਾਈਏ ਜੀ ਆਪਾਂ ਨੇ ਸਟਾਲ ਆ, ਚੈੱਕ ਕਰਾਓ,
ये देखिए स्टॉल वगैरह की वैरायटी है
ਪ੍ਰੋਪਰ ਢਾਈ ਮੀਟਰ ਕੱਟਦੀ ਰਹੇਗੀ ਸਟਾਲ।
जी।
ਕਲਰ ਚਾਰਟ ਦੀ ਗੱਲ ਕਰਦੀ ਹੈ, ਕਲਰ ਚਾਰਟ ਬੜੇ ਸੋਹਣੇ।
ओके,
ਆ ਲਓ, ਇਦਾਂ ਦੇ ਚਾਰ ਚਾਰ ਮਿਲਨੇ ਆ ਕਲਰ। ਇਹਦਾ ਰੇਟ ਕੀ ਆ ਜੀ? ਸਿਰਫ ਚਾਰ ਸੌ ਰੁਪਏ।
मतलब फोर हंड्रेड की रेंज सर, यही सर जी।
ਚਾਰ ਸੌ ਰੁਪਏ ਦੀ ਰੇਂਜ 'ਚ ਵੈਰਾਈਟੀ ਤੇ ਡਿਜ਼ਾਈਨਿੰਗ ਜਿੰਨੀ ਮਰਜ਼ੀ ਲੈ ਜਾਓ, ਇਦਾਂ ਦਾ ਬਹੁਤ ਵੈਰਾਈਟੀ ਆ।
हाँ जी, यही आर, यही आर्टिकल अगर मार्केट में लेने जाएंगे ना, कम से कम छः सात सौ रुपये की आइटम।
ਉਹਦੇ ਬਾਅਦ ਛੇ ਸੱਤ ਸੌ ਰੁਪਏ ਦਾ।
हाँ जी,
ਉਹਦੇ ਬਾਅਦ ਜੇ ਆਪਾਂ ਲੈਣੇ ਆ ਗਰਮ ਕੁੜਤੇ ਪਜਾਮੇ, ਆ ਲਓ, ਬਾਜ਼ਾਰ ਚਲੇ ਜਾਈਏ ਜੀ ਸੱਤ ਸੌ ਰੁਪਏ ਦਾ ਜੀ, ਅੱਠ ਸੌ ਰੁਪਏ ਦਾ।
हाँ जी,
ਆ ਲਓ, ਪੂਰਾ ਪੰਜ ਮੀਟਰ ਦੇਣਾ ਕੁੜਤਾ ਪਜਾਮਾ ਪਿਓਰ ਗਰਮ ਦੇ ਵਿੱਚ।
हाँ जी।
ਰੇਟ ਦਾ ਧਮਾਕਾ, ਸਾਢੇ ਤਿੰਨ ਸੌ ਦਾ ਕੁੜਤਾ ਪਜਾਮਾ ਜੀ, ਸਾਢੇ ਤਿੰਨ ਸੌ ਰੁਪਏ ਦਾ।
कितने मीटर मिलेगा सर ये?
ਪੂਰਾ ਪੰਜ ਮੀਟਰ, ਮੀਟਰ ਮਾਰ ਕੇ ਲਿਓ ਸਾਢੇ ਤਿੰਨ ਸੌ ਦਾ।
मतलब सिर्फ और सिर्फ साढ़े तीन सौ रुपये में।
ਕਲਰ ਚਾਰਟ ਚੈੱਕ ਕਰਾਓ ਜੀ, ਆ ਲਓ, ਰੇਟ ਸਾਢੇ ਤਿੰਨ ਸੌ ਰੁਪਏ।
हाँ जी, मतलब साढ़े तीन सौ रुपये में।
ਇੱਕ ਹੋਰ ਬੜੀ ਡਿਜ਼ਾਈਨਿੰਗ ਵਿਕ ਰਹੀ ਹੈ, ਕਹਿੰਦੇ ਰਾਜਾ ਰਾਣੀ ਰਾਜਾ ਰਾਣੀ, ਸਾਰੇ ਸ਼ਹਿਰ ਚ ਹੋਈ ਪਈ ਆ।
हाँ जी,
ਲਓ ਜੀ, ਲਓ
तो ये तो ज़्यादा बिक्री है सर अभी, मतलब ये तो महंगी रेंज रहने दो अभी
ਵੀਰ ਜੀ, ਲੋਕ ਵੇਚਦੇ ਆ ਪਾੜਾ ਸਿਲਕ ਤੇ, ਆਪਾਂ ਨੇ ਲਵਾਈ ਆ ਪਿਓਰ ਨੈਚੁਰਲ ਕਰੇਵ।
सर, एक मिनट, महंगी रेंज रहने दे, बाद में दिखा देते हैं महंगी रेंज।
ਉਹ ਸਰ ਇੱਕ ਵਾਰ ਸੈਂਪਲ ਚੈੱਕ ਕਰਾਓ, ਪਿਓਰ ਕਰੇਵ ਨਾ ਹੋਈ ਤਾਂ ਲੱਖ ਰੁਪਈਆ ਇਨਾਮ ਆ ਕਾਲੇ ਵੱਲੋਂ।
सर दो हज़ार रुपये वाले सूट अभी नहीं ले सकते।
ਉਹ ਮੈਂ ਕਿਹਾ ਦੋ ਹਜ਼ਾਰ ਪੈਂਤੀ ਸੌ ਦਾ ਬਾਜ਼ਾਰ ਆ ਜੀ, ਇਹ ਸੂਟ ਲਾ ਕੇ ਦੇਣਾ ਆਪਾਂ ਨੇ।
हाँ जी,
ਜੇ ਪਿਓਰ ਕਰੇਵ ਨਾ ਹੋਈ ਲੱਖ ਰੁਪਈਆ ਇਨਾਮ, ਸੂਟ ਲਾ ਕੇ ਦੇਣਾ ਸਿਰਫ
सर कितने का रहेगा ये?
ਬਾਰਾਂ ਸੌ ਪਚਾਨਵੇਂ ਰੁਪਏ ਦਾ, ਬਾਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ ਚ।
बारह सौ पंचानवे में।
ਦੁਪੱਟਾ ਚੈੱਕ ਕਰਾਓ ਜੀ, ਕਿੰਨਾ ਸ਼ਾਨਦਾਰ ਢਾਈ ਮੀਟਰ ਕੱਟ ਦਾ ਦੁਪੱਟਾ, ਮੋਤੀ ਲੈਸ ਲੱਗੀ ਪਈ ਆ ਪ੍ਰੋਪਰ, ਚੈੱਕ ਕਰਾਓ। ਉਹਦੇ ਬਾਅਦ ਕੋਈ ਐ ਨਹੀਂ ਚਾਰ ਸੂਟ ਆ। ਆ ਕੁਆਂਟੀਟੀ ਚੈੱਕ ਕਰਾਓ ਇੱਕ ਵਾਰ, ਆ ਦੇਖੋ ਸਾਰੀ ਹੀ ਕੁਆਂਟੀਟੀ ਇਹਦੀ ਲੱਗੀ ਪਈ ਆ। ਕਲਰ ਚਾਰਟ ਚੈੱਕ ਕਰਾਓ ਜੀ, ਕਿੰਨੇ ਪਿਆਰੇ ਪਿਆਰੇ ਰੰਗ ਆ, ਰੰਗਾਂ ਦੀ ਕੋਈ ਕਮੀ ਨਹੀਂ, ਇੱਕ ਤੋਂ ਇੱਕ ਕਲਰ ਚਾਰਟ। ਇੰਸਟਾਗ੍ਰਾਮ ਤੇ ਸਭ ਤੋਂ ਜ਼ਿਆਦਾ ਲੁੱਟ ਹੋ ਰਹੀ ਹੈ ਇਹਦੇ ਵਿੱਚ, ਲੋਕ ਪਾੜਾ ਲਾਉਂਦੇ। ਪਿਓਰ ਕਰੇਬ ਲਾਈ ਆ, ਰੇਟ ਕਰਤਾ ਬਾਰਾਂ ਸੌ ਪਚਾਨਵੇਂ ਰੁਪਏ ਲੋ।
बारह सौ पंचानवे।
ਮੈਂ ਕਿਹਾ ਸਰ ਰੇਟ ਦੀ ਪੂਰੀ ਗਾਰੰਟੀ ਹੋਊਗੀ, ਮਾਰਕੀਟ ਨੂੰ ਅੱਧੇ ਰੇਟਾਂ ਤੇ ਵਿਆਜੀ ਵਿਕਦੀ ਆ ਆਪਣੇ ਕੋਲ। ਆ ਲਓ, ਆ ਚੈੱਕ ਕਰਾਓ, ਢਾਈ ਢਾਈ ਮੀਟਰ ਕੱਟ ਦੇ ਦੁਪੱਟੇ ਬਾਰਾਂ ਪਚਾਨਵੇਂ। ਉਹਦੇ ਬਾਅਦ ਚੈੱਕ ਕਰਾਓ ਜੀ, ਆ ਲਓ, ਆ ਚੈੱਕ ਕਰਾਓ ਜੀ ਕੁਆਂਟੀਟੀ, ਕੁਆਂਟੀਟੀ ਦੀ ਕੋਈ ਕਮੀ ਨਹੀਂ, ਜਿੰਨੀ ਮਰਜ਼ੀ ਲੈ ਜਾਓ। ਕੋਈ ਐ ਨਹੀਂਗਾ ਵੀ ਚਾਰ ਸੌ ਰੱਖ ਕੇ ਵੀਡੀਓ ਬਾਅਦ ਹੀ ਬਾਅਦ ਚ ਹੋ ਗਿਆ ਜੀ ਸਟਾਕ ਖਤਮ, ਕੋਈ ਦਿੱਕਤ ਨਹੀਂ ਇਦਾਂ ਦੀ। ਆ ਲਓ, ਆ ਸਾਰਾ ਗਰਮ ਮਾਲ ਲੱਗਿਆ ਪਿਆ। ਇੱਕ ਆ ਦੇਖੋ ਜੀ ਗੀਜ਼ਾ ਕੋਟਨ ਦਾ ਕੁੜਤਾ ਪਜਾਮਾ,
तो ये चेक कीजिए, गीजा कॉटन पे प्रॉपर,
ਗੀਜ਼ਾ ਕੋਟਨ ਦਾ ਕੁੜਤਾ ਪਜਾਮਾ ਆ ਲਓ। ਜੇ ਕੁੜਤੇ ਪਜਾਮੇ ਤੇ ਬੁਰ ਆ ਗਈ ਤਾਂ ਸੀਤਾ ਸਿਲਾਈ ਵਾਪਸ ਕਰ ਜਿਓ। ਇਹ ਵਿਕਦਾ ਜੀ ਅੱਠ ਸੌ ਨੌ ਸੌ ਰੁਪਏ ਦਾ।
मतलब
ਕਲਰ ਮਿਲਣਗੇ ਪੰਦਰਾਂ ਤੋਂ ਵੀਹ।
फैब्रिक चेक करें। हाँ जी,
ਰੇਟ ਕਰਤਾ ਸਾਢੇ ਤਿੰਨ ਸੌ ਰੁਪਏ, ਸਾਢੇ ਤਿੰਨ ਸੌ ਦੀ ਰੇਂਜ 'ਚ ਜਿੰਨੀ ਮਰਜ਼ੀ ਕੁਆਂਟੀਟੀ ਵਾਲਾ।
मतलब साढ़े तीन सौ रुपये में ये भी,
ਕਲਰ ਚੈੱਕ ਕਰਾਓ ਇੱਕ ਵਾਰ, ਕਿੰਨੇ ਸੋਹਣੇ ਸੋਹਣੇ ਰੰਗ ਆ, ਭਾਵੇਂ ਡਾਰਕ ਲੋ ਭਾਵੇਂ ਲੋ ਲਾਈਟ, ਪੰਦਰਾਂ ਤੋਂ ਵੀਹ ਮਿਲਣੇ ਆ ਕਲਰ ਆ ਲਓ। ਸਾਢੇ ਤਿੰਨ ਸੌ ਰੁਪਏ 'ਚ ਕਦੇ ਨਹੀਂ ਮਿਲਣਾ, ਮੈਂ ਕਹਿੰਦਾ ਵੀ ਗਾਰੰਟੀ ਵੀ ਹੈ, ਬੀਮਾ ਵੀ ਨਾਲ ਕਰਤਾ। ਜੇ ਬੂਰ ਆ ਗਈ ਤਾਂ ਸੀਤਾ ਸਿਲਾਈ ਇੱਥੇ ਗੇਰ ਜਿਓ। ਆ ਲਓ,
मतलब ये देखिए साढ़े तीन सौ रुपये की रेंज में फैब्रिक भी चेक कीजिए।
ਸਾਢੇ ਤਿੰਨ ਸੌ ਰੁਪਏ ਦਾ ਕੁੜਤਾ ਪਜਾਮਾ ਚੈੱਕ ਕਰਾਓ ਜੀ। ਆ ਲਓ, ਪਿਓਰ ਗੀਜ਼ਾ ਕੋਟਨ ਹੋਏਗੀ। ਆ ਲਓ, ਜੇ ਬੂਰ ਆ ਗਈ ਸੀਤਾ ਸਿਲਾਈ ਵਾਪਸ ਕਰ ਜਿਓ ਜੀ। ਆ ਲਓ, ਸਾਢੇ ਤਿੰਨ ਸੌ ਰੁਪਏ। ਕਲਰ ਚਾਰਟ ਇੱਕ ਤੋਂ ਇੱਕ ਜਿਹੜਾ ਮਰਜ਼ੀ ਲਿਓ ਜੀ। ਆ ਲਓ, ਰੇਟ ਸਾਢੇ ਤਿੰਨ ਸੌ ਰੁਪਏ।
तो सर क्या क्या आइटम इधर मिल जाएंगे?
ਉਹ ਸਾਰੇ ਇੱਧਰ ਮਿਲਣਗੀਆਂ ਸਾਰੀਆਂ ਆਈਟਮਾਂ, ਭਾਵੇਂ ਲੈਣੀਆਂ ਫੁਲਕਾਰੀਆਂ, ਭਾਵੇਂ ਲੈਣੀਆਂ ਗਰਮ ਸ਼ਾਲਾਂ।
हाँ जी
ਆ ਚੈੱਕ ਕਰਾਓ ਜੀ, ਬਾਜ਼ਾਰ ਵਿਕਦੀ ਆ ਡੇਢ ਸੌ, ਦੋ ਸੌ, ਢਾਈ ਸੌ ਰੁਪਏ।
हाँ जी
ਆਪਾਂ ਨੇ ਕਿੰਨੇ ਦੀ ਲਾ ਕੇ ਦੇਣੀ ਆ? ਸਿਰਫ ਅੱਸੀ ਰੁਪਏ ਦੀ।
सर अस्सी रुपये में।
ਅੱਸੀ ਰੁਪਏ ਦੀ ਰੇਂਜ ਦੇ ਵਿੱਚ ਆ ਮਿਲਣਗੇ ਕਲਰ ਚਾਰਟ, ਗਰਮ ਸ਼ਾਲ।
हाँ जी
ਆ ਲਓ, ਰੇਟ ਕਰਤਾ ਸਿਰਫ ਅੱਸੀ ਰੁਪਏ। ਆ ਲਓ, ਆ ਚੈੱਕ ਕਰਾਓ ਜੀ, ਅੱਸੀ ਰੁਪਏ ਦੀ।
ठीक है, तो चेक कीजिए, मतलब इसकी सर एक ना मतलब अपने फिफ्टी रुपीज़ वाली भी चलती है इसी में।
ਉਹ ਸਾਰਾ ਉਹਦਾ ਦੂਜੀ ਆ ਜਿਹੜੀ ਮਾਰਕੀਟ ਪਰ ਚੱਲਦੀ ਆ, ਉਹ ਹਲਕੀ ਸ਼ਾਲ ਹੁੰਦੀ ਆ।
ओके, वो हल्की इसमें मतलब चेक कीजिए, ये देखिए, मतलब ये अपने अस्सी रुपए की रेंज में।
ਇਹ ਵਧੀਆ ਸ਼ਾਲ ਆ ਜੀ ਲੈਣ ਦੇਣੇ ਵਾਲੀ। ਹਾਂਜੀ, ਉਹਦੇ ਬਾਅਦ ਕੋਈ ਹੋਰ ਲੈਣੀ ਆ ਦੇਖੋ ਇੱਕ ਸੌ ਦਸ ਰੁਪਏ ਦੀ ਲੋਈ, ਭਾਵੇਂ ਤੁਸੀਂ ਲੈਣੀਆਂ ਫੁਲਕਾਰੀਆਂ, ਸਾਰੀਆਂ ਵੈਰਾਈਟੀਆਂ ਮਿਲ ਜਾਣੀਆਂ।
हाँ जी ओके हाँ जी,
ਚੈੱਕ ਕਰਾਓ, ਇਦਾਂ ਦੀਆਂ ਫੁਲਕਾਰੀਆਂ ਜਿਹੜੇ ਕਹਿੰਦੇ ਆ ਬਾਜ਼ਾਰ ਅੱਠ ਸੌ ਰੁਪਏ, ਨੌ ਸੌ ਰੁਪਏ।
तो ये देखिए,
ਆ ਦੇਖੋ
तो चेक कीजिए सर क्या
ਰੇਟ ਕਿੰਨਾ ਹੈ, ਸਿਰਫ ਤਿੰਨ ਸੌ ਪਚਾਨਵੇਂ ਰੁਪਏ, ਤਿੰਨ ਸੌ ਪਚਾਨਵੇਂ।
थ्री नाइन्टी फाइव में।
ਕਲਰ ਰੈੱਡ, ਮਹਿਰੂਨ, ਜਿਹੜਾ ਮਰਜ਼ੀ ਲੈ ਜਾਓ। ਆ ਸਾਰੀ ਵੈਰਾਈਟੀ ਲੱਗੀ ਪਈ ਆ। ਜੇ ਕੋਈ ਹੈਵੀ ਰੇਂਜ ਦੇਖਣੀ ਆ ਦੇਖੋ, ਸਾਰੀ ਵੈਰਾਈਟੀ ਇੱਕੋ ਛੱਤ ਥੱਲੇ ਮਿਲ ਜਾਣੀ। ਸੌ ਰੁਪਏ ਸੂਟ ਸਟਾਰਟ ਹੋ ਗਿਆ। ਚੈੱਕ ਕਰਾਓ ਜੀ ਫੁਲਕਾਰੀ, ਬਹੁਤ ਹੈਵੀ ਵੀ ਇਦਾਂ ਦੀਆਂ ਵੈਰਾਈਟੀਆਂ ਬਹੁਤ ਆ।
ओ सर ये तो बड़ी हैवी है जी, मैं कहना है दो किलो।
ਭਾਵੇਂ ਤੁਸੀਂ ਲੈਣੇ ਆ ਰੈਡੀਮੇਡ ਸੂਟ, ਸਾਰੀ ਵੈਰਾਈਟੀ ਇੱਕੋ ਛੱਤ ਥੱਲੇ ਮਿਲ ਜਾਣੀ।
हाँ जी
ਇੱਕ ਆ ਚੈੱਕ ਕਰਾਓ ਜੀ, ਗਰਮ ਵਿੰਟਰ ਦੀ ਡਿਜ਼ਾਈਨਿੰਗ, ਨਾਮੀ ਘਰ ਦਾ ਬ੍ਰਾਂਡ ਆ ਜੀ ਆਹ, ਪਿਓਰ ਵਿੰਟਰ।
ये चेक कीजिए। हाँ जी
ਬਾਟਮ ਚੈੱਕ ਕਰਾਓ ਜੀ, ਸਾਰੀ ਡਿਜੀਟਲ।
ਠੀਕ ਆ ਜੀ। ਆ ਚੈੱਕ ਕਰੋ, ਸ਼ਰਟ ਸਾਰੀ ਸ਼ਿਮਰ ਦੀ, ਪਿਓਰ ਗਰਮ, ਬਾਜ਼ਾਰ ਅੱਠ ਸੌ ਨੌ ਸੌ, ਆਪਣਾ ਰੇਟ ਸਾਢੇ ਪੰਜ ਸੌ ਰੁਪਏ।
मतलब सिर्फ और सिर्फ साढ़े पाँच सौ में,
ਸਾਢੇ ਪੰਜ ਸੌ ਦੀ ਰੇਂਜ 'ਚ ਡਿਜ਼ਾਈਨ ਮਿਲਣਗੇ ਚਾਲੀ ਤੋਂ ਪੰਜਾਹ। ਜੇ ਲੈਣੇ ਆ ਤੁਸੀਂ ਇਦਾਂ ਦਾ ਰੈਡੀਮੇਡ ਸੂਟ ਆ, ਚੈੱਕ ਕਰਾਓ ਜੀ, ਸਾਰੀ ਵੈਰਾਈਟੀ ਇੱਕੋ ਛੱਤ ਥੱਲੇ ਮਿਲ ਜਾਣੀ, ਕਿਸੇ ਪਾਸੇ ਜਾਣ ਦੀ ਲੋੜ ਨਹੀਂ।
मतलब हाँ जी।
ਭਾਵੇਂ ਤਾਵਲ ਲੈਣੇ, ਭਾਵੇਂ ਕੁੜਤੇ ਪਜਾਮੇ, ਭਾਵੇਂ ਲੈਣੀਆਂ ਬੈੱਡ ਸ਼ੀਟਾਂ। ਹੁਣ ਇੱਕ ਆਹ ਚੀਜ਼ ਚੈੱਕ ਕਰਾਓ ਜੀ, ਆਹ ਇਹ ਹੈਗੀ ਆ ਸਾਰੀ digital pure natural crepe.
तो ये देखिए प्योर नेचुरल क्रेप के ऊपर ये देखिए।
Pure natural crepe ਨਾ ਹੋਈ ਤਾਂ ਲੱਖ ਰੁਪਏ ਨਾਮਾ। ਚੈੱਕ ਕਰੋ, ਪਿਓਰ ਕਰੇਪ ਦੀ ਰਹੇਗੀ ਸ਼ਰਟ ਸਾਰੀ ਡਿਜੀਟਲ, ਜਿਹੜਾ ਦੁਪੱਟਾ ਮਿਲੇਗਾ ਜੀ ਨਾਲ ਫੁੱਲ ਪਿਓਰ ਦਾ।
हाँ जी, हाँ जी।
ਆ ਚੈੱਕ ਕਰਾਓ ਜੀ, ਇਹਦਾ ਰੇਟ ਕੀ ਆ ਬਾਜ਼ਾਰ ਦੋ ਹਜ਼ਾਰ ਪੱਚੀ ਸੌ ਰੁਪਏ, ਇਹ ਆਪਾਂ ਨੇ ਲਾ ਕੇ ਦੇਣਾ ਸਾਢੇ ਅੱਠ ਸੌ ਦਾ ਸੂਟ।
तो ये चेक कीजिए, ये फुल प्योर के ऊपर, मतलब सिर्फ और सिर्फ एट फिफ्टी। ये प्योर के आर्टिकल से चेक कीजिए, पता लग रहा है,
ਸਰ ਸਾਢੇ ਅੱਠ ਸੌ ਦੀ ਰੇਂਜ 'ਚ ਮੇਰਾ ਚੈਲੰਜ ਆ, ਕੋਈ ਦੇ ਜਾਵੇ ਪੀਸ। ਆ ਲਓ, ਆ ਲਓ, ਪਿਓਰ ਦੀ ਰਹੇਗੀ ਸ਼ਰਟ ਸਾਰੀ ਡਿਜੀਟਲ ਦੇ ਵਿੱਚ, ਦੁਪੱਟੇ ਮਿਲਣਗੇ ਨਾਲ ਸਾਰੇ ਪਿਓਰ ਦੇ।
चेक कीजिए, मतलब प्योर के आइटम है सारी ये वाली। हाँ जी,
ਆ ਚੈੱਕ ਕਰਾਓ ਜੀ, ਕੱਲੇ ਕੱਲੇ ਸੂਟ ਤੇ ਲੱਗਿਆ ਮਿਲੇਗਾ ਟੈਗ ਸਾਢੇ ਅੱਠ ਸੌ ਦਾ ਐਸਕੇ ਦਾ।
हाँ जी, मतलब सिर्फ और सिर्फ एट फिफ्टी में।
ਆ ਲਓ ਜੀ, ਦੁਪੱਟੇ ਚੈੱਕ ਕਰਾਓ ਜੀ, ਫੁੱਲ ਪਿਓਰ ਦੇ।
हाँ जी,
ਕਲਰ ਚਾਰਟ ਦੋ ਆ ਜੀ ਇਹ ਚ, ਡਾਰਕ ਤੇ ਲਾਈਟ, ਢਾਈ ਢਾਈ ਮੀਟਰ ਕੱਟ ਦੇ ਦੁਪੱਟੇ, ਰੇਟ ਸਿਰਫ ਸਾਢੇ ਅੱਠ ਸੌ ਰੁਪਏ।
साढ़े आठ सौ रुपये में। तो बाकी
ਭਾਵੇਂ ਤੁਸੀਂ ਇਦਾਂ ਦੇ ਰੈਡੀਮੇਡ ਸੂਟ ਲੈਣੇ ਆ, ਹੈਵੀ ਦੇ ਵਿੱਚ ਸਾਰੀ ਵੈਰਾਈਟੀ ਮਿਲ ਜਾਏਗੀ।
हाँ जी, तो बाकी ये वाला सेक्शन है ना, जो ये वाला, ये पूरा प्रॉपर बुटीक वगैरह, मतलब
ਆ ਲਓ, ਭਾਵੇਂ ਲੈਣੇ ਆ, ਆ ਚੈੱਕ ਕਰਾਓ ਜੀ, ਸਾਰੀ ਵੈਰਾਈਟੀ ਆ ਗਈ ਇੱਧਰ, ਜਿਹੜੀ ਮਰਜ਼ੀ ਲੈ ਜਾਓ ਡਿਜ਼ਾਈਨਿੰਗ, ਰੇਟ ਬੜੇ ਘੱਟ। ਆ ਲਓ,
तो आपको ना कुछ बुटीक वाली आइटम दिखाते हैं, बुटीक वाली।
ਆ ਚੈੱਕ ਕਰਾਓ ਜੀ, ਆ ਲਓ,
हाँ जी,
ਇੱਕ ਆਹ ਡਿਜ਼ਾਈਨਿੰਗ ਤਿਆਰ ਕਰਾਈ ਹੈ ਜੀ, ਗਲਾਸ ਸ਼ਿਮਰ ਬੇਸ ਤੇ, ਚੈੱਕ ਕਰੋ ਜੀ, ਸ਼ਿਮਰ ਬੇਸ ਦੀ ਡਿਜ਼ਾਈਨਿੰਗ ਆ ਜੀ, ਚੈੱਕ ਕਰੋ, ਸਾਰਾ ਫਰੰਟ ਤੇ ਵਰਕ।
तो ये चेक कीजिए,
ਇਦਾਂ ਦੀਆਂ ਡਿਜ਼ਾਈਨਿੰਗਾਂ ਬਹੁਤ ਮਿਲ ਜਾਣੀਆਂ ਤੁਹਾਨੂੰ। ਆ ਲਓ, ਭਾਵੇਂ ਲੈਣੇ ਤੁਸੀਂ ਇਦਾਂ ਦੇ ਹੈਂਡ ਵਰਕ ਵਾਲੇ ਸੂਟ ਆ, ਚੈੱਕ ਕਰੋ ਜੀ, ਆ ਲਓ,
तो देखिए हैंड वर्क वाली आइटम है जी।
ਟੋਟਲੀ ਹੈਂਡ ਵਰਕ ਵਾਲੇ ਸੂਟ ਪੰਦਰਾਂ ਸੌ, ਦੋ ਹਜ਼ਾਰ, ਅਠਾਰਾਂ ਸੌ, ਸਾਰੀ ਵੈਰਾਈਟੀ ਮਿਲ ਜਾਣੀ ਆ ਲਓ। ਭਾਵੇਂ ਇਸ ਤੇ ਹੈਵੀ ਲੈਣੇ ਆ, ਦਬਕੇ ਵਾਲੇ ਪੀਸ ਆ, ਚੈੱਕ ਕਰਾਓ ਜੀ, ਆ ਲਓ।
तो और अगर आपको सर वो बेडशीट वगैरह दिखाओगे आप इसमें?
ਬੈੱਡ ਸ਼ੀਟ ਵੀ ਦਿਖਾਉਂਦੇ ਆ, ਪਹਿਲਾਂ ਸੂਟਾਂ ਦੀ ਵੈਰਾਈਟੀ ਦਿਖਾ ਦਈਏ ਜੀ, ਬਹੁਤ ਵੈਰਾਈਟੀ ਆ। ਦੇਖੋ ਬਾਜੂ ਪੂਰੇ ਹੈਵੀ, ਆ ਲਓ, ਸਾਰਾ ਹੈਂਡ ਵਰਕ ਦਾ ਕੰਮ।
हाँ जी,
ਇਦਾਂ ਦੀਆਂ ਵੈਰਾਈਟੀਆਂ ਬਹੁਤ ਮਿਲ ਜਾਣੀਆਂ, ਫਟਾਫਟ ਆ ਜਾਓ ਐਸਕੇ ਟੈਕਸਟਾਈਲ Morinda ਤੇ, ਬਹੁਤ ਵੈਰਾਈਟੀ ਚੈੱਕ ਕਰਾਓ ਜੀ। ਆ ਲਓ, ਇੱਧਰ ਗਰਮ ਸੂਟ, ਵਿੰਟਰ ਦੇ ਸੂਟ ਲੈਣੇ ਆ, ਸਾਰੇ ਮਿਲ ਜਾਣਗੇ। ਆ ਲਓ, ਆ ਚੈੱਕ ਆ ਚੈੱਕ ਕਰਾਓ ਜੀ, ਪਿਓਰ ਗਰਮ ਪਸ਼ਮੀਨਾ ਬੀਬੀਆਂ ਵਾਸਤੇ ਸਪੈਸ਼ਲ ਲਿਆਂਦਾ, ਸਿਰਫ ਘੇਰੇ ਦੇ ਕੰਮ, ਬੋਟਮ ਨਾਲ ਜਿਹੜੀ ਸ਼ਾਲ ਰਹੇਗੀ ਉਹ ਵੀ ਰਹੇਗੀ ਗਰਮ ਪਿਓਰ ਪਸ਼ਮੀਨਾ ਦੀ, ਢਾਈ ਮੀਟਰ ਕੱਟ ਦੀ।
तो ये देखिए ढाई मीटर कट के साथ है प्रॉपर,
ਇਹਦਾ ਰੇਟ ਕੀ ਆ ਜੀ? ਸਿਰਫ ਛੇ ਸੌ ਪਚਾਨਵੇਂ ਰੁਪਏ।
मतलब सिक्स नाइन्टी फाइव में।
ਛੇ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਡਿਜ਼ਾਈਨ ਤੇ ਪੰਦਰਾਂ ਵੀਹ ਮਿਲਣਗੇ। ਚਲੋ ਬਹੁਤ ਵੈਰਾਈਟੀ ਆ ਜੀ, ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਇੱਕੋ ਛੱਤ ਥੱਲੇ ਸਾਰੀ ਵੈਰਾਈਟੀ ਮਿਲੇਗੀ।
तो आइटमें बहुत हैं जी अभी यहाँ पे। हाँ जी सर, वो गिफ्ट किसका निकला था वैसे इस बार?
ਆ ਲਓ, ਗਿਫਟ ਨਿਕਲ ਸੀ ਕਰਾਲੀ ਦਾ ਕਸਟਮਰ ਸੀਗਾ ਜੀ, ਉਹਨਾਂ ਦਾ ਹੈਗਾ ਡੈਕਾਂ ਦਾ ਕੰਮ, ਉਹਨਾਂ ਨੂੰ ਨਿਕਲੀ ਐਕਟਿਵਾ।
ओके
ਆ ਲਓ, ਚਲੀ ਗਈ, ਭੇਜਤੀ ਜੀ, ਇੰਸਟਾਗ੍ਰਾਮ ਤੇ ਵੀਡੀਓ ਵੀ ਪਾਤੀ ਉਹਨਾਂ ਦੀ ਬਣੇ।
ओके, चली गई वो। और वीडियो वगैरह प्रॉपर चेक कर सकते हैं वीडियो में जाके हम प्रॉपर।
ਲਓ ਹਾਂਜੀ, ਵੀਡੀਓ ਚੈੱਕ ਕਰ ਸਕਦੇ ਆ। ਚੈੱਕ ਕਰੋ ਜੀ, ਸਾਰਾ ਆਰੀ ਵਰਕ ਦਾ ਕੰਮ ਪਿਓਰ ਵਿੰਟਰ ਦੇ ਵਿੱਚ।
हाँ जी, ठीक है सर,
ਇਹਦਾ ਕੀ ਰੇਟ ਆ? ਕੋਈ ਹਜ਼ਾਰ, ਕੋਈ ਬਾਰਾਂ ਸੌ ਨਹੀਂ, ਸਿਰਫ ਛੇ ਸੌ ਰੁਪਏ ਦੀ ਰੇਂਜ 'ਚ।
मतलब छः सौ रुपये में।
ਛੇ ਸੌ ਦੀ ਰੇਂਜ 'ਚ ਇਦਾਂ ਦੀਆਂ ਮਿਲਣਗੀਆਂ ਸ਼ਾਲਾਂ, ਡਿਜ਼ਾਈਨ ਮਿਲਣਗੇ ਪੰਜ ਤੋਂ ਛੇ ਵੀ, ਬਹੁਤ ਵੈਰਾਈਟੀ ਆ।
ओके,
ਦੇਖੋ ਜੀ,
तो अगर हैवी वेलवेट चाहिए तो हैवी वेलवेट भी आपको।
ਹੈਵੀ ਵੀ ਮਿਲ ਜਾਏਗੀ ਜੀ। ਆ ਲਓ, ਆ ਹੈਗਾ ਜੀ ਕੈਟਲੋਗ ਵਾਲੇ ਪੀਸ ਆ।
हाँ जी,
ਆ ਚੈੱਕ ਕਰੋ ਜੀ,
तो चेक कीजिए, बस इस टाइप की वैरायटी भी प्रॉपर है।
ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਇੱਕੋ ਛੱਤ ਥੱਲੇ। ਆ ਲਓ, ਇਹ ਕੈਟਲੌਗ ਵਾਲੇ ਪੀਸ ਆ ਜੀ। ਆ ਲਓ,
हाँ जी,
ਆ ਲਓ, ਪਿਓਰ ਸ਼ਿਮਰ ਬੇਸ ਤੇ ਮੰਡਾਲ ਦੀਆਂ ਬੋਟਮਾਂ, ਦੁਪੱਟੇ ਮਿਲਣਗੇ ਨਾਲ ਤੁਹਾਨੂੰ ਇਸਦੇ ਪਿਓਰ ਟੈਬੀ ਸਿਲਕ ਦੇ।
ये देखिए, ये देखिए प्योर टैबी सिल्क पे।
ਰੇਟ ਕੀ ਹੈ ਜੀ? ਸਿਰਫ ਨੌ ਸੌ ਪਚਾਨਵੇਂ ਰੁਪਏ।
ओके, इस आइटम का नौ सौ पंचानवे।
ਇਸ ਤਰ੍ਹਾਂ ਦੇ ਕਲਰ ਚਾਰਟ ਚੈੱਕ ਕਰਾਓ ਜੀ, ਕਿੰਨੇ ਪਿਆਰੇ ਪਿਆਰੇ ਰੰਗ।
ये देखिए,
ਆ ਲਓ, ਸਿਰਫ ਨੌ ਸੌ ਪਚਾਨਵੇਂ ਰੁਪਏ।
हाँ जी,
ਪਿਓਰ ਗਰਮ ਵੈਲਵਟ ਚੈੱਕ ਕਰਾਓ ਜੀ। ਆ ਲਓ,
तो ये चेक कीजिए, हैवी वेलवेट में जी थोड़ी है।
ਆ ਚੈੱਕ ਕਰੋ, ਪੂਰੇ ਫਰੰਟ ਤੇ ਵਰਕ, ਘੇਰੇ ਤੇ ਕੰਮ, ਨੈਕ ਤੇ ਵਰਕ, ਸ਼ਾਲ ਮਿਲੇਗੀ ਸਾਰੀ ਡਿਜੀਟਲ, ਪੂਰੀ ਡਿਜੀਟਲ ਜੀ, ਸੋਲਾਂ ਪਚਾਨਵੇਂ।
हाँ जी, फुल डिजिटल पे। हाँ जी, मतलब ऐसी हैवी वेलवेट चाहिए तो भी मिल जाएगी।
ਸਾਰੀਆਂ ਵੈਰਾਈਟੀਆਂ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਜਾਣੀਆਂ, ਕਿਸੇ ਪਾਸੇ ਜਾਣ ਦੀ ਲੋੜ ਨਹੀਂ।
हाँ जी,
ਭਾਵੇਂ ਤੁਸੀਂ ਲੈਣੇ ਆ ਲਹਿੰਗੇ। ਇੱਕ ਵੈਰਾਈਟੀ ਮੈਂ ਤੁਹਾਨੂੰ ਹੋਰ ਦਿਖਾ ਰਿਹਾ ਜੀ। ਆ ਲਓ, ਬਹੁਤ ਵੈਰਾਈਟੀ ਆ ਵੀ, ਰੇਟ ਬੜੇ ਘਟਾਏ ਪਏ ਆ। ਪੱਪੀ ਉਹ ਚੱਕੀ ਲਫਾਫਾ ਪਿੱਛੇ ਲਫਾਫਾ। ਆ ਲਓ, ਇੱਕ ਆ ਚੀਜ਼ਾਂ ਜੀ ਚੈੱਕ ਕਰਾਓ ਜੀ। ਆ ਲਓ,
तो सर ये कौन सी आइटम लिखा है अभी, मतलब ये शायद,
ਉਹ ਸਾਰੇ ਫਾਇਦੇ ਵਾਲੇ ਸੌਦੇ ਆ ਸਾਰੇ। ਆ ਚੈੱਕ ਕਰਾਓ, ਇਹ ਆ ਗਿਆ ਵਿਸਕੋਸ ਔਰਗੰਜਾ ਤੇ।
तो देखिए बुटीक वाले पीस है ये वाले।
ਸਟਾਕ ਸਟਾਕ ਹੈਗਾ ਜੀ ਥੋੜਾ, ਸੌ ਡੇਢ ਸੌ ਪੀਸ ਦਾ ਸਟਾਕ ਆ।
हाँ जी,
ਆ ਬਾਟਮ ਰਹੇਗੀ ਨਾਲ ਪਿਓਰ ਦੀ। ਆ ਚੈੱਕ ਕਰੋ, ਬਾਟਮ ਦੇ ਵਰਕ ਆ ਲਓ,
ठीक है, ये प्रॉपर वर्क वाली आइटम है ये देखिए।
ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਸ਼ਰਟ ਰਹੇਗੀ ਇਹਦੀ ਵਿਸਕੋਸ ਔਰਗੰਜਾ ਦੀ।
ठीक है सर,
ਜੇ ਆਪਾਂ ਸੂਟ ਮਾਰਕੀਟ ਲੈਣ ਚਲੇ ਜਾਈਏ, ਪੰਦਰਾਂ ਸੌ ਦੋ ਹਜ਼ਾਰ ਰੁਪਏ ਜਿਹੜੀ ਲੁੱਟ ਹੋ ਰਹੀ ਆ। ਪਹਿਲਾਂ ਨੈਕ ਦੇ ਵਰਕ ਚੈੱਕ ਕਰਾਓ, ਉਸ ਤੋਂ ਬਾਅਦ ਬਾਜੂ ਚੈੱਕ ਕਰਾਓ ਜੀ, ਪੂਰੇ ਹੈਵੀ ਸੇਮ ਮਾਡਲ ਵਾਲਾ ਪੀਸ, ਰੇਟ ਸਿਰਫ ਸਾਢੇ ਸੱਤ ਸੌ ਰੁਪਏ।
और ये देखिए, हाँ जी, मतलब ऐसी आइटमों का साढ़े सात सौ।
ਸੱਤ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਇਦਾਂ ਦੀਆਂ ਡਿਜ਼ਾਈਨਿੰਗਾਂ ਅੰਤਾਂ ਦੀਆਂ, ਵੈਰਾਈਟੀ ਦੀ ਕੋਈ ਕਮੀ ਨਹੀਂ।
हाँ जी,
ਉਹਦੇ ਬਾਅਦ ਉਹਨੂੰ ਇੱਕ ਚੀਜ਼ ਕੀ ਹੋਰ ਦਿਖਾਉਂਦਾ ਲੋ।
वैसे क्वालिटी है जी, मेरे दुपट्टे वगैरह में भी इनमें भी।
ਉਹ ਸਰ ਰੇਟਾਂ 'ਚ ਮਾਰਕੀਟ ਨੂੰ ਅੱਧੇ ਰੇਟਾਂ ਦੇ ਫਾਇਦੇ ਆ। ਆ ਲੋ,
हाँ जी, मतलब सेम ये जो इंस्टाग्राम पे मॉडल पिक होती है ना।
ਆ ਲੋ, ਇੰਸਟਾਗ੍ਰਾਮ ਦੇ ਰੇਟ ਚੈੱਕ ਕਰੂੰਗੇ ਜੀ, ਪੰਦਰਾਂ ਸੌ ਦੋ ਹਜ਼ਾਰ। ਬਾਟਮ ਰਹੇਗੀ ਪਿਓਰ ਪਾੜਾ ਸਿਲਕ ਦੀ, ਸ਼ਰਟ ਰਹੇਗੀ ਪਿਓਰ ਵਿਸਕੋਸ ਔਰਗੰਜਾ ਦੀ।
हाँ जी, बिल्कुल।
ਆ ਲੋ, ਆ ਦੇਖੋ, ਚੌਰਸ ਘੇਰੇ ਵਾਲਾ ਡਿਜ਼ਾਈਨ, ਘੇਰੇ ਤੇ ਵੀ ਨੈਕ ਰਹੇਗਾ, ਨੈਕ ਤੇ ਚੈੱਕ ਕਰੋ।
हाँ जी,
ਜਿਹੜਾ ਦੁਪੱਟਾ ਲਵਾਇਆ ਫੁੱਲ ਪਿਓਰ ਦਾ
सेम फोटो वाला मॉडल बन जाएगा ये
ਸਰ, ਸੇਮ ਮਾਡਲ ਵਾਲਾ ਪੀਸ, ਕੋਈ ਦੋ ਹਜ਼ਾਰ ਨਹੀਂ, ਕੋਈ ਪੰਦਰਾਂ ਸੌ ਨਹੀਂ, ਸਾਢੇ ਸੱਤ ਸੌ ਰੁਪਏ ਦੀ ਰੇਂਜ 'ਚ, ਸੱਤ ਸੌ ਪੰਜਾਹ ਰੁਪਏ ਦੀ ਰੇਂਜ 'ਚ ਬਹੁਤ ਵੈਰਾਈਟੀ ਆ।
सेवन फिफ्टी में। मतलब ये सिर्फ फायदे वाले कभी कभी स्टॉक आते हैं जी ये वाले।
ਆ ਲੋ, ਪਤਾ ਕੀ ਆ, ਫਟਾਫਟ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਆ ਲੋ, ਆ ਵੀ ਸੇਮ ਮਾਡਲ ਵਾਲਾ ਪੀਸ ਚੈੱਕ ਕਰਾਓ।
और क्या बात है जी, सेम मॉडल वाला पीस आ जाएगा जी ये।
ਆ ਲੋ, ਇਸ ਦੀ ਜਿਹੜੀ ਬਾਟਮ ਰਹੇਗੀ ਜੀ ਪਿਓਰ ਪਾੜਾ ਸਿਲਕ ਦੀ।
ये चेक कीजिए।
ਆ ਚੈੱਕ ਕਰਾਓ ਜੀ, ਪਿਓਰ ਪਾੜਾ ਸਿਲਕ ਦੀ ਬਾਟਮ, ਬਾਟਮ ਦੇ ਵਰਕ।
हाँ जी,
ਉਹਦੇ ਬਾਅਦ ਚੈੱਕ ਕਰਾਓ ਜੀ।
तो ये देखिए, ये फैब्रिक भी बढ़िया प्योर के फैब्रिक चेक कीजिए।
ਆ ਲੋ ਸਰ, ਆ ਲੋ, ਵਿਸਕੋਸ ਔਰਗੰਜਾ ਦੀ ਸ਼ਰਟ ਚੈੱਕ ਕਰਾਓ, ਦੁਪੱਟਾ ਲਵਾਇਆ ਪਿਓਰ ਦਾ।
हाँ जी, जी चेक कीजिए,
ਰੇਟ ਕੀ ਆ ਜੀ ਇਹਦਾ? ਕੋਈ ਪੰਦਰਾਂ ਸੌ ਨਹੀਂ, ਇਹ ਵੀ ਸਾਢੇ ਸੱਤ ਸੌ ਰੁਪਏ।
ये भी सेम रेट पे।
ਇੱਕੋ ਰੇਟ ਤੇ ਦੇਣੀਆਂ ਵੈਰਾਈਟੀਆਂ। ਮੈਂ ਕਿਹਾ ਮਾਰਕੀਟ ਨੂੰ ਅੱਧੇ ਰੇਟਾਂ ਤੇ ਵਿਆਜੀ ਮਿਲਣੀਆਂ, ਵੈਰਾਈਟੀ ਬਹੁਤ ਆ। ਆ ਚੈੱਕ ਕਰਾਓ ਜੀ, ਇੱਕ ਹੋਰ ਡਿਜ਼ਾਈਨਿੰਗ ਦਿਖਾਵਾਂ, ਵਿਸਕੋਸ ਔਰਗੰਜਾ।
ये चेक कीजिए, ये सिर्फ और सिर्फ सेवन फिफ्टी की रेंज के आर्टिकल्स हैं। आप मार्केट में बहुत ज़्यादा महंगे कॉस्टली हैं जी।
ਆ ਲਓ, ਪਿਓਰ ਵਿਸਕੋਸ ਔਰਗੰਜਾ। ਆ ਲਓ, ਆ ਚੈੱਕ ਕਰਾਓ ਜੀ, ਕੋਈ ਦੋ ਹਜ਼ਾਰ ਨਹੀਂ, ਕੋਈ ਨਹੀਂ ਲੈਣਾ ਪੱਚੀ ਸੌ। ਦੁਪੱਟਾ ਮਿਲੇਗਾ ਨਾਲ ਵਿਸਕੋਸ ਔਰਗੰਜਾ ਦਾ।
ये भी सेम रेट पे रहेगा सर,
ਉਹ ਮੈਂ ਕਿਹਾ ਸਰ ਇਹ ਸਿਰਫ ਪੰਤਾਲੀ ਰੁਪਏ ਮਹਿੰਗਾ ਪੈਣਾ, ਸੱਤ ਸੌ ਪਚਾਨਵੇਂ ਰੁਪਏ ਯਾਰੋ।
मतलब सेवन नाइन्टी फाइव में दुपट्टे में वर्क है।
ਸੱਤ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਇਦਾਂ ਦੇ ਸੋਹਣੇ ਸੋਹਣੇ ਮਿਲਨੇ ਆ ਕਲਰ ਚਾਰਟ ਆ ਲਓ।
हाँ जी।
ਵੈਰਾਈਟੀ ਤੇ ਡਿਜ਼ਾਈਨਿੰਗ ਬਹੁਤ ਹੈ ਜ਼ਿਆਦਾ, ਵੈਰਾਈਟੀ ਦੇਖਣ ਵਾਸਤੇ ਆਣਾ ਪੈਣਾ ਹੈ ਐਸਕੇ ਟੈਕਸਟਾਈਲ ਮੋਰਿੰਡਾ ਦੇ।
तो इस साइड अपन बाहर निकलेंगे ना तो आपको कुर्ते पजामे के सेक्शन में आपको और वैरायटी मिल जाएगी।
ਆ ਚੈੱਕ ਕਰਾਓ ਜੀ ਸਰਦੀ ਵਾਲਾ ਕੁੜਤਾ ਪਜਾਮਾ।
ये विंटर के आर्टिकल
ਵੀਰ ਜੀ ਵਿੰਟਰ ਦਾ ਹਜ਼ਾਰ ਗਿਆਰਾਂ ਸੌ ਬਾਜ਼ਾਰ ਵਿਕਦਾ ਹੈ, ਆਪਾਂ ਨੇ ਲਾ ਕੇ ਦੇਣਾ ਸਿਰਫ ਪੰਜ ਸੌ ਰੁਪਏ ਦਾ।
मतलब पाँच सौ में पाँच मीटर प्रॉपर।
ਪੂਰਾ ਪੰਜ ਮੀਟਰ ਕਟਾ ਕੇ ਲਿਓ ਜੀ, ਕਲਰ ਚਾਰਟ ਭਾਵੇਂ ਡਾਰਕ ਲਓ ਭਾਵੇਂ ਲਓ ਲਾਈਟ।
हाँ जी
ਉਹਦੇ ਬਾਅਦ ਜੇ ਵਧੀਆ ਲੈਣੇ ਆ, ਚੈੱਕ ਕਰੋ ਜੀ ਇੱਧਰ ਸਾਰੀ ਗੀਜ਼ਾ ਕੋਟਨ ਲੱਗੀ ਪਈ ਹੈ ਜੀ ਯਾਰੋ, ਸਾਢੇ ਸੱਤ ਸੌ ਰੁਪਏ ਦਾ।
हाँ जी, मतलब सिर्फ और सिर्फ सेवन फिफ्टी में।
ਆਹ ਲਓ ਗੀਜ਼ਾ ਕੋਟਨ ਦਾ ਕੁੜਤਾ ਪਜਾਮਾ ਸਾਢੇ ਸੱਤ ਸੌ ਦੀ ਰੇਂਜ 'ਚ ਬਹੁਤ ਵੈਰਾਈਟੀ ਲੱਗੀ ਪਈ ਹੈ, ਅਲੱਗ-ਅਲੱਗ ਰੇਂਜਾਂ।
तो सर वो बेडशीट वगैरह की रेंज नहीं दिखाई,
ਬੈੱਡ ਸ਼ੀਟ ਆਪਾਂ ਇੱਧਰ ਦਿਖਾਉਂਦੇ ਵੀਰ ਜੀ, ਇੱਧਰ ਆਓ। ਬੈੱਡ ਸ਼ੀਟ, ਕੰਬਲ, ਸਾਰੀ ਵੈਰਾਈਟੀ ਇੱਧਰ ਦਿਖਾਉਣੇ ਆ। ਜਿਵੇਂ ਆ ਦੇਖੋ ਆ ਫਰਕਾਬਾਦੀ ਇਹ ਜਿਹੇ ਸੂਟ, ਕਿਆ ਰੇਟ ਆ ਜੀ? ਆ ਚੈੱਕ ਕਰਾਓ
मतलब ऐसे फरकाबादी जो हैवी हैवी आर्टिकल बिकते हैं ना वो भी आपको मिल जाएंगे।
ਵੀਰ ਜੀ। ਆ ਲਓ ਪੂਰੇ ਫਰੰਟ ਤੇ ਜਾਲ, ਠੀਕ ਹੈ ਜੀ।
हाँ जी
ਆ ਚੈੱਕ ਕਰਾਓ ਬਾਜੂ ਦੇ ਕੰਮ, ਆ ਚੈੱਕ ਕਰਾਓ ਬਾਟਮ।
हाँ जी, प्रॉपर।
ਕੋਈ ਬਾਰਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਦੁਪੱਟਾ ਮਿਲਣਾ ਨਾਲ ਚਨਾਉਣ ਦਾ। ਰੇਟ ਪੈਣਾ ਸਿਰਫ ਸਾਢੇ ਛੇ ਸੌ ਰੁਪਏ, ਸਾਢੇ ਛੇ ਸੌ ਉੱਪਰ ਟੈਗ ਲੱਗੇ ਪਏ ਆ ਜੀ ਐਸਕੇ ਦੇ, ਚੈੱਕ ਕਰਾਓ ਜੀ ਯਾਰੋ, ਸਾਢੇ ਛੇ ਸੌ ਰੁਪਏ ਦੀ ਰੇਂਜ।
इस आइटम को साढ़े छः सौ रुपये चेक कीजिए, मतलब प्रॉपर। तो ऐसी आइटमें बहुत हैं जी, मतलब फायदे वाली।
ਇਦਾਂ ਦੀਆਂ ਡਿਜ਼ਾਈਨਿੰਗ ਆ ਸਾਢੇ ਛੇ ਸੌ ਰੁਪਏ ਦੀ ਨੇ, ਬਹੁਤ ਵੈਰਾਈਟੀ ਆ ਲਓ।
हाँ जी,
ਵਿਸਕੋਸ ਸ਼ਿਮਰ ਦੇ ਉੱਤੇ ਸਾਢੇ ਛੇ ਸੌ ਰੁਪਏ।
साढ़े छः सौ रुपये भी।
ਜਿਹਨੇ ਲੈਣੀ ਆ ਬਨਾਰਸੀ ਆ, ਚੈੱਕ ਕਰਾਓ ਜੀ ਬਨਾਰਸੀ ਦੇ ਸੂਟ।
हाँ जी, ये देखिए,
ਬਨਾਰਸੀ ਦਾ ਸੂਟ ਪੈਣਾ ਸਿਰਫ ਛੇ ਸੌ ਰੁਪਏ ਦਾ ਵੀਰ ਜੀ, ਇਹ ਚੈੱਕ ਕਰਾਓ ਪਹਿਲਾਂ ਪੂਰਾ ਫਰੰਟ ਸਾਰਾ ਬਨਾਰਸੀ।
ये देखिए छः सौ रुपये में
ਉਸ ਤੋਂ ਬਾਅਦ ਚੈੱਕ ਕਰਾਓ ਜੀ ਆ ਲਓ ਬੈਕ ਤੇ ਵੀ ਬਨਾਰਸੀ।
ये प्रॉपर जी बनारसी वीविंग वाले आर्टिकल्स हैं, ये देखिए।
ਉਸ ਤੋਂ ਬਾਅਦ ਬਾਟਮ ਰਹੇਗੀ ਨਾਲ, ਨਾਲ ਰਹੇਗੀ ਬਨਾਰਸੀ ਦੁਪੱਟਾ।
हाँ जी,
ਆ ਚੈੱਕ ਕਰੋ ਕਿੰਨੇ ਪਿਆਰੇ ਦੁਪੱਟੇ ਆ, ਰੇਟ ਛੇ ਸੌ।
छः सौ रुपये में।
ਜੇ ਮਾਰਕੀਟ ਪੰਦਰਾਂ ਸੌ ਹੋਊਗਾ ਤਾਂ ਲਓਗੇ ਛੇ ਸੌ ਰੁਪਏ ਦੇ ਪੈਸੇ ਗਾਰੰਟੀ ਦੇ ਨਾਲ।
तो ऐसी आइटमें तो देखिए बहुत मिलेंगे मिलेंगे, अभी आप आएंगे ना तो जैसे
ਆ ਲਓ ਜਿੰਮੀ ਜਿੰਮੀ ਚੂ ਆ, ਚੈੱਕ ਕਰੋ ਜੀ ਜਿੰਮੀ ਚੂ।
जी
ਕੀ ਰੇਟ ਆ ਜੀ?
सर।
ਹਜ਼ਾਰ ਰੁਪਏ ਨਹੀਂ ਦੇਣਾ ਆਪਾਂ ਨੇ, ਸਾਢੇ ਪੰਜ ਸੌ ਦਾ ਸੂਟ ਜਿੰਮੀ ਚੂ ਦਾ।
हाँ जी, फाइव फिफ्टी में।
ਉਹ ਮੈਂ ਕਿਹਾ ਸਰ ਭਾਵੇਂ ਜਿੰਨਾ ਮਰਜ਼ੀ ਸਟਾਕ ਲੈ ਜਾਓ। ਆ ਲਓ ਪਿਓਰ ਕਰੇਵ ਦੇ ਉੱਤੇ,
तो ऐसा है ना, वीडियो में टाइमिंग देखिए कम होती है, बस आपको एक आइडिया करा रहे हैं।
ਪਿਓਰ ਕਰੇਵ ਦੇ ਉੱਤੇ ਫਰੰਟ ਤੇ ਜਾਲ ਦੁਪੱਟੇ ਚਨਾਉਣ ਦੇ, ਰੇਟ ਸਾਢੇ ਪੰਜ ਸੌ।
साढ़े पाँच सौ रुपये।
ਪੰਦਰਾਂ ਤੋਂ ਵੀਹ ਡਿਜ਼ਾਈਨ ਮਿਲਣਗੇ ਇਦਾਂ ਦੇ ਕਲਰ ਚਾਰਟ, ਸਾਢੇ ਪੰਜ ਸੌ ਦੀ ਰੇਂਜ ਜਿੰਨੇ ਮਰਜ਼ੀ ਲੈ ਜਾਓ।
हाँ जी
ਆਓ ਸਾਰੀ ਵੈਰਾਈਟੀ ਇੱਕੋ ਰੇਟ ਸਾਢੇ ਪੰਜ ਸੌ।
हाँ जी। तो ये चेक कीजिए, जो मेन डिमांड चलती है ना, जो स्टार्टिंग में सर ने आपको दिखाया था।
ਜਿਹੜੇ ਕਹਿੰਦੇ ਆ ਵੀ ਸੂਟ ਲੈਣਾ ਮੋਰਾਂ ਵਾਲਾ, ਰੇਟ ਹੋਈ ਜਾਂਦੀ ਹੈ ਲੁੱਟ।
हाँ जी,
ਕੋਈ ਮੰਗਦਾ ਹਜ਼ਾਰ, ਕੋਈ ਮੰਗਦਾ ਬਾਰਾਂ ਸੌ, ਕੋਈ ਮੰਗਦਾ ਨੌ ਸੌ, ਕੋਈ ਮੰਗਦਾ ਅੱਠ ਸੌ ਰੁਪਏ। ਆ ਚੈੱਕ ਕਰਾਓ ਜੀ, ਬਾਜੂ ਰਹਿਣੇ ਆ ਪੂਰੇ ਹੈਵੀ, ਭਾਵੇਂ ਬਾਟਮ ਤੇ ਕਰ ਲਓ ਭਾਵੇਂ ਬਾਜੂ ਤੇ।
हैवी बाजू के साथ।
ਦੁਪੱਟੇ ਦੀ ਗੱਲ ਕਰਦੀ ਹੈ, ਦੁਪੱਟਾ ਮਿਲੇਗਾ ਨਾਲ ਚਨਾਉਣ ਦਾ ਜੀ, ਚੈੱਕ ਕਰਾਓ।
तो सर क्या रेट में ये दे देंगे आइटम ये वाली?
ਉਹ ਵੀਰ ਜੀ ਰੇਟ ਦਾ ਤਾਂ ਧਮਾਕਾ ਹੋਣਾ। ਦੇਖੋ ਮੋਰਾਂ ਵਾਲਾ ਸੂਟ ਕੁਆਂਟੀਟੀ ਜਿੰਨੀ ਮਰਜ਼ੀ ਲੈ ਜਾਓ, ਰੇਟ ਸਿਰਫ ਚਾਰ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ।
मतलब फोर नाइन्टी फाइव में क्वांटिटी पूरी के साथ में देखिए,
ਕਲਰ ਚੈੱਕ ਕਰਾਓ ਜੀ ਕਿੰਨੇ ਸੋਹਣੇ ਸੋਹਣੇ ਰੰਗ ਆ, ਕੁਆਂਟੀਟੀ ਦੀ ਕੋਈ ਕਮੀ ਨਹੀਂ, ਰੇਟ ਕਰਤਾ ਸਿਰਫ ਚਾਰ ਸੌ ਪਚਾਨਵੇਂ।
Four ninety five.
Sir ਪੰਦਰਾਂ ਤੋਂ ਵੀਹ ਕਲਰ ਮਿਲਣਗੇ। ਚਲੋ ਕੁਆਂਟੀਟੀ ਜਿੰਨੀ ਮਰਜ਼ੀ।
हाँ जी,
ਪੈਂਟ ਸ਼ਰਟ ਬਣ ਆ ਲਓ, ਪੂਰਾ ਫਰੰਟ ਆ ਮੋਰਾਂ ਵਾਲਾ, ਰੇਟ ਚਾਰ ਸੌ ਪਚਾਨਵੇਂ।
तो ये देखिए बस, ये देखिए बस पीकॉक वाला फोर नाइन्टी फाइव ओनली
ਆ ਲਓ, ਜਿਹਨੇ ਲੈਣੀ ਆ ਪੈਂਟ ਦੇਣ ਲੈਣ ਵਾਸਤੇ ਚੈੱਕ ਕਰਾਓ, ਜਿਹੜੀ ਬਾਜ਼ਾਰ ਵਿਕਦੀ ਆ ਡੇਢ ਸੌ ਤੇ ਦੋ ਸੌ ਰੁਪਏ।
जी।
ਪੂਰੀ ਰਹੇਗੀ ਪੈਂਟ ਇੱਕ ਤੀਹ, ਪੂਰੀ ਰਹੇਗੀ ਸ਼ਰਟ ਸਵਾ ਦੋ ਮੀਟਰ। ਆ ਲਓ, ਰੇਟ ਕੀ ਲਾ ਕੇ ਦੇਣਾ ਹੈ? ਸਿਰਫ ਨੜਿਨਵੇਂ ਰੁਪਏ ਦੀ, ਨੜਿਨਵੇਂ ਰੁਪਏ ਦੀ ਪੈਂਟ।
नाइन्टी नाइन में सर ये चल
ਜੇ ਨਾ ਬਣੀ ਮੇਰੀ ਗਾਰੰਟੀ ਆ, ਵਾਪਸ ਕਰ ਦਿਓ। ਇੱਕ ਤੀਹ ਪੈਂਟ, ਸਵਾ ਦੋ ਸ਼ਰਟ, ਪੂਰੀ ਗਾਰੰਟੀ ਨਾਲ, ਰੇਟ ਸਿਰਫ ਨੜਿਨਵੇਂ ਰੁਪਏ।
नाइन्टी नाइन में पैंट शर्ट दोनों मिल रही है ये।
ਸਰ ਮੈਂ ਕਿਹਾ ਕੁਆਂਟੀਟੀ ਜਿੰਨੀ ਮਰਜ਼ੀ ਲੈ ਜਾਓ। ਆ ਲਓ, ਨੜਿਨਵੇਂ ਰੁਪਏ ਦੀ ਰੇਂਜ 'ਚ ਪੈਂਟ ਕਦੇ ਨਹੀਂ ਮਿਲਣੀ, ਇੱਕੋ ਜਗ੍ਹਾ ਮਿਲਣੀ ਹੈ, S K textile Morinda, main Ludhiana highway, opposite Rajmahal palace.
ये चेक कीजिए। तो जिसका इंतजार कस्टमर कर रहे थे ना, कहते कि स्टार्टिंग में बताया था कि बेडशीट भी मिल जाएगी और कंबल भी मिल जाएंगे, तो
ਆ ਚੈੱਕ ਕਰਾਓ ਜੀ, ਬੈੱਡ ਸ਼ੀਟ ਪੂਰੀ ਕਿੰਗ ਸਾਈਜ਼ ਦੀ।
तो ये आ गई जी अपनी चार सौ पाँच सौ वाली।
ਉਹ ਵੀਰ ਜੀ ਚਾਰ ਪੰਜ ਸੌ ਵਿਕਦੀ ਆ ਬਾਜ਼ਾਰ, ਪੂਰੀ ਕਿੰਗ ਸਾਈਜ਼ ਦੀ ਬੈੱਡ ਸ਼ੀਟ ਨਾਲ ਮਿਲਨੇ ਆ ਦੋ ਪਿੱਲੋ ਕਵਰ ਸਰਾਣਿਆਂ ਦੇ। ਚੈੱਕ ਕਰੋ, ਰੇਟ ਦਾ ਧਮਾਕਾ, ਢਾਈ ਸੌ ਰੁਪਏ ਲਾ ਕੇ ਦੇਣੀ ਆ, ਢਾਈ ਸੌ ਰੁਪਏ ਦੀ ਰੇਂਜ 'ਚ।
तो वीडियो सेव करके रख ले, मैं कहता हूँ जी। मतलब ये देखिए पाँच सौ की बाजार में मिलेगी, यहाँ पाँच सौ की दो मिल जाएंगी।
ਮੈਂ ਕਿਹਾ ਬਾਜ਼ਾਰ ਪੰਜ ਸੌ, ਸਾਢੇ ਚਾਰ ਸੌ, ਸਾਢੇ ਤਿੰਨ ਸੌ, ਐਸਕੇ ਦਾ ਰੇਟ ਢਾਈ ਸੌ ਰੁਪਏ। ਆ ਲਓ, ਜਿੰਨੀ ਮਰਜ਼ੀ ਲੈ ਜਾਓ ਕੁਆਂਟੀਟੀ।
हाँ जी,
ਆ ਲਓ, ਆ ਲਓ, ਪੂਰੇ ਗਰਿਆਂ ਦੇ ਗਰੇ ਲੱਗੇ ਪਏ ਆ ਢਾਈ ਸੌ ਦੀ ਰੇਂਜ ਦੇ ਵਿੱਚ।
ये चेक कीजिए फुल क्वांटिटी के साथ में,
ਆ ਲਓ, ਪਿਓਰ ਕਾਟਨ ਦੀ ਬੈੱਡ ਸ਼ੀਟ, ਜੇ ਬਾਜ਼ਾਰ ਪੰਜ ਸੌ ਹੋਊਗਾ ਤਾਂ ਲਓਗੇ ਢਾਈ ਸੌ ਦੇ ਪੈਸੇ।
ये चेक कीजिए। हाँ जी,
ਉਹਦੇ ਬਾਅਦ ਅੱਗੇ ਆ ਜਾਓ ਵੀਰ ਜੀ। ਆ ਲਓ,
तो ये चेक कीजिए, आगे भी आपको और भी वैरायटी मिल जाएगी।
ਜੇ ਮਿਲਣਾ ਕੰਬਲ ਦਾ ਮਿਲਣੇ ਵਾਲੇ, ਜੇ ਲੈਣਾ ਤੁਸੀਂ ਕੰਬਲ ਆ ਚੈੱਕ ਕਰਾਓ ਜੀ,
ये देखिए, हाँ जी, तो ये चेक कीजिए, ये कंबल वगैरह की वैरायटी भी।
ਮਿਲਣੇ ਵਾਲੇ ਕੰਬਲ ਸਾਢੇ ਤਿੰਨ ਸੌ ਦੀ ਰੇਂਜ ਚ। ਇੱਕ ਸੌ ਅੱਸੀ ਵਾਲਾ ਦਿਖਾ, ਇੱਕ ਸੌ ਅੱਸੀ ਵਾਲਾ ਦਿਖਾ ਦੇ। ਆ ਲਓ, ਡਬਲ ਬੈੱਡ ਦਾ ਕੰਬਲ ਲੈਣਾ, ਆ ਲਓ ਜੀ, ਇਹ ਪੈਣਾ ਕੰਬਲ ਮਿਲਣੇ ਵਾਲਾ ਵਿਦ ਬੈਗ ਦੇ ਨਾਲ, ਵਿਦ ਬੈਗ ਬਾਜ਼ਾਰ ਤਿੰਨ ਸੌ, ਸਾਢੇ ਤਿੰਨ ਸੌ, ਐਸਕੇ ਦਾ ਰੇਟ ਸਿਰਫ ਇੱਕ ਸੌ ਅੱਸੀ ਰੁਪਏ ਦਾ ਕੰਬਲ, ਇੱਕ ਸੌ ਅੱਸੀ ਰੁਪਏ ਦਾ, ਜਿੰਨਾ ਮਰਜ਼ੀ ਲਓ, ਬੈਗ 'ਚ ਪੈਕ ਕਰਕੇ ਦੇਵਾਂਗੇ ਇਹਨੂੰ।
हाँ जी, वन एटी में ये वाला कंबल, मतलब इतनी वैरायटी है सर के पास ना।
ਆ ਲਓ, ਆਹ ਕੰਬਲ ਹੈਗਾ ਜੀ ਡਬਲ ਬੈੱਡ ਦਾ, ਆ ਚੈੱਕ ਕਰਾਓ, ਪੂਰਾ ਕਿੰਗ ਸਾਈਜ਼ ਦਾ ਕੰਬਲ ਡਬਲ ਬੈੱਡ ਦਾ, ਕਲਰ ਚਾਰਟ ਤੇ ਵੈਰਾਈਟੀ ਕੋਈ ਹਿਸਾਬ ਨਹੀਂ ਆਂਤਾ ਦੀ।
ये देखिए, ये चेक कीजिए,
ਰੇਟ ਕੀ ਕੀਤਾ? ਤਿੰਨ ਸੌ ਪਚਾਨਵੇਂ ਦਾ ਕੰਬਲ, ਤਿੰਨ ਸੌ ਪਚਾਨਵੇਂ ਦਾ ਡਬਲ ਬੈੱਡ ਦਾ ਕੰਬਲ ਕਦੇ ਨਹੀਂ ਮਿਲਣਾ, ਪੂਰੀ ਲੈਂਥ, ਪੂਰਾ ਕਿੰਗ ਸਾਈਜ਼ ਦਾ ਕੰਬਲ, ਰੇਟ ਤਿੰਨ ਸੌ ਪਚਾਨਵੇਂ।
मतलब थ्री नाइन्टी फाइव में।
ਕਹਿੰਦਾ ਇੱਕ ਵੀਡੀਓ ਕਰ ਦੋ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਆਣਾ ਕਿੱਥੇ ਆ? S K textile Morinda, main Ludhiana highway, opposite Rajmahal palace.